ਮਲੇਸ਼ੀਅਨ ਏਅਰਲਾਈਨਸ ਦੀਆਂ 3 ਦਿਨ ਫਲਾਈਟਾਂ ਚੱਲਦੀਆਂ ਸੀ ਵੀਕ ਦੇ ਵਿੱਚ ਅੰਮ੍ਰਿਤਸਰ ਨੂੰ।
ਹਮੇਸ਼ਾ ਗਿਲਾ ਰਹਿੰਦਾ ਵੀ ਜਿਹੜੀਆਂ ਪੰਜਾਬ 'ਚ ਜ਼ਿਆਦਾ ਜਾਣੀਆਂ ਚਾਹੀਦੀਆਂ ਫਲਾਈਟਾਂ, ਜਾਣੀ ਕਿ ਦਿੱਲੀ ਤੋਂ ਮੁੜ ਕੇ ਔਖੇ ਹੁੰਦੇ।
ਹਾਂ, ਬਹੁਤ ਗਿਣਤੀ ਜਦੋਂ ਆਪਾਂ ਜਾ ਕੇ ਦਿੱਲੀ ਦੇਖਦੇ ਹਾਂ, ਬੰਦੇ ਤਾਂ ਪੰਜਾਬ ਵਾਲੇ ਹੀ ਹੁੰਦੇ ਆ।
ਪੰਜਾਬ ਵਾਲੇ ਹੁੰਦੇ ਆ।
ਹਰਿਆਣੇ ਦੇ ਬਹੁਤ ਸਾਰੇ ਢਾਬੇ, ਬਹੁਤ ਸਾਰੇ ਰੈਸਟੋਰੈਂਟ ਟਹਿਣਾ ਸਾਹਿਬ, ਇਹ ਪ੍ਰਵਾਸੀ NRIਆਂ ਕਰਕੇ ਚੱਲਦੇ ਆ।
ਹੂੰ
ਤੇ ਜਦੋਂ ਸਾਡੇ ਨਾਲ ਕੋਈ ਲੁੱਟ ਖੋਹ, ਸਾਡੇ ਨਾਲ ਕੋਈ ਗਲਤ ਗੱਲ ਹੋ ਜਾਂਦੀ ਆ, ਤਾਂ ਟਹਿਣਾ ਸਾਹਿਬ ਉਸ ਮੌਕੇ ਸਾਰੇ ਪਿਛਾਂਹ ਪੈਰ ਖਿੱਚ ਲੈਂਦੇ।
ਹੂੰ ਹੂੰ
ਪੈਸੇ ਬਣਾਉਣ ਨੂੰ ਸਾਰੇ ਅੱਗੇ ਆ, ਸਿਕਿਉਰਿਟੀ ਤੇ ਸੇਫਟੀ ਦੇ ਮਾਮਲੇ ਨੂੰ ਕੋਈ ਸਹਿਯੋਗ ਨਹੀਂ ਕਰਦੇ।
ਹੂੰ ਸਿਕਿਉਰਿਟੀ ਆ। ਹੂੰ ਹੂੰ ਜੇ ਸਿੱਧਾ ਜਾ ਕੇ ਗੁਰੂਆਂ ਦੀ ਧਰਤੀ ਤੇ ਉਤਰਦਾ ਤੇ ਉੱਥੋਂ ਮੱਥਾ ਟੇਕ ਕੇ ਘਰੇ ਵੀ ਵਾਪਸ ਉੱਥੋਂ ਆ ਸਕਦਾ, ਉਹ ਵੀ ਇੱਕ ਵਧੀਆ ਚੀਜ਼ ਹੈ।
ਹਾਂ, ਆ ਸਕਦਾ। ਜਦੋਂ ਹੁਣ ਉੱਥੇ ਉਤਰੂਗਾ, ਉਹ ਟੈਕਸ ਵੀ ਪੰਜਾਬ ਸਰਕਾਰ ਨੂੰ ਜਾਊ।
ਸਹੀ ਗੱਲ।
ਠੀਕ ਹੈ ਜੀ ਗੱਲ। ਉਹ ਜਿਹੜਾ ਕਹਿ ਸਕਦੇ ਆ ਕਿ ਉੱਥੇ ਜਿਹੜੇ ਬਾਹਰ ਢਾਬੇ, ਰੈਸਟੋਰੈਂਟ ਆ, ਉਹ ਸਾਡੇ ਬੰਦੇ ਉਹਨਾਂ ਦੇ ਕੰਮ ਚੱਲਣਗੇ।
ਉੱਥੋਂ ਰੋਟੀ ਵੀ ਖਾਊਗਾ, ਉਹ ਪੰਜਾਬ ਨੂੰ। ਹਾਂ, ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲਾ ਏਅਰਲਾਈਨ ਦਾ ਫਾਇਦਾ ਹੋਣਾ ਜਾਂ ਨੁਕਸਾਨ ਹੋਣਾ, ਉਹਦੇ ਵਿੱਚ ਆਪਣੀ ਵੀ ਸੇਫਟੀ ਵੱਡੀ ਵੱਡੀ ਜ਼ਿਆਦਾ ਹੈ। ਹੋਰਨਾਂ ਮੁਲਕਾਂ ਤੋਂ ਤਾਂ ਮੰਗ ਉੱਠਦੀ ਹੈ ਵੀ ਸਿੱਧੀਆਂ ਫਲਾਈਟਾਂ ਸ਼ੁਰੂ ਕੀਤੀਆਂ ਜਾਣੀਆਂ ਚਾਹੀਦੀਆਂ, ਲੰਡਨ ਤੋਂ ਸ਼ੁਰੂ ਕੀਤੀਆਂ ਜਾਣੀਆਂ ਚਾਹੀਦੀਆਂ।
ਮੰਗ ਉੱਠਦੀ ਆ। ਹਾਂ ਹਾਂਜੀ,
ਆਪਣੇ ਹੁਣ ਜਿਹੜੀ ਸ਼ੁਰੂ ਹੋ ਚੁੱਕੀ ਹੈ ਤਾਂ ਉਹਨੂੰ ਕੁਦਰਤੀ ਗੱਲ ਹੈ ਵੀ ਉਹਨੂੰ ਸਪੋਰਟ ਦੇਣੀ ਚਾਹੀਦੀ ਹੈ।
ਜੇ ਸਕਸੈਸਫੁਲ ਹੋ ਜਾਂਦੀ ਹੈ, ਡੈਫੀਨੇਟਲੀ ਏਅਰ ਇੰਡੀਆ ਤੇ ਕੁਆਂਟਸ ਵੀ ਸਿੱਧੀਆਂ ਫਲਾਈਟਾਂ ਚਲਾਉਣਗੇ।
ਹੂੰ ਹੂੰ ਉਹ ਤਾਂ ਕਰਾਉਣਗੇ, ਜਿਵੇਂ ਨਾ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ, ਉਹਨਾਂ ਦੀ ਮਜਬੂਰੀ ਬਣ ਜਾਣੀ।
ਚੱਲ ਇਕੱਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ sea7 australia ਦੇ ਵਿੱਚ ਔਜਨਾਮਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਮੈਂ ਜਿੱਥੇ ਤਰਨਦੀਪ ਬਿਲਾਸਪੁਰ ਆਪ ਜੀ ਨੂੰ ਫਤਿਹ ਬੁਲਾਉਣਾ, ਉੱਥੇ ਮੈਂ ਟਹਿਣਾ ਸਾਹਿਬ ਨੂੰ ਵੀ ਕਹਿਣਾ ਕਿ ਆਪਣੇ ਜਿੰਨੇ ਵੀ ਦੇਖਣ ਵਾਲੇ ਦਰਸ਼ਕ ਆ, ਸੁਣਨ ਵਾਲੇ ਸਰੋਤੇ ਆ, ਕਿਉਂਕਿ ਜਿਵੇਂ ਆਪਾਂ ਵੀ ਜਦੋਂ ਕੰਮ ਕਰਦੇ ਹੁੰਦੇ ਹਾਂ, ਆਪਾਂ ਸੁਣਨ ਵਾਲੇ ਸਰੋਤੇ ਬਣ ਜਾਂਦੇ ਹਾਂ, ਕਿਉਂਕਿ ਵੀਡੀਓ ਦਿਖਦੀ ਨਹੀਂ, ਆਡੀਓ ਸੁਣ ਲੈਂਦੇ ਹਾਂ।
ਹਾਂਜੀ। ਆਡੀਓ ਸੁਣਦੇ। ਹਾਂਜੀ ਹਾਂਜੀ, ਮੇਰੇ ਵੱਲੋਂ ਜੀ sea7 australia ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਉਹਨਾਂ ਨੂੰ ਬੁਲਾਓ ਫਤਿਹ ਟਹਿਣਾ ਸਾਹਿਬ ਜੀ। ਟਹਿਣਾ ਸਾਹਿਬ, ਅੱਜ ਆਪਾਂ ਜਿਹੜੀ ਪਹਿਲਾਂ ਖਬਰ ਕਰਨੀ ਆ, ਇਹ ਬੇਨਤੀ, ਇਸ ਖਬਰ ਦੇ ਨਾਲ ਬੇਨਤੀ ਵੀ ਕਰਨੀ ਹੈ, ਇਸ ਖਬਰ ਦੇ ਨਾਲ ਆਪਾਂ ਅਪੀਲ ਵੀ ਕਰਨੀ ਹੈ,
ਹਾਂਜੀ। ਅਪੀਲ ਵੀ ਕਰਨੀ ਤੇ ਨਾਲ ਇਹ 'ਚ ਫਾਇਦਾ ਵੀ ਹੋਣਾ ਆਪਾਂ ਨੂੰ, ਸਾਰੇ ਪੰਜਾਬੀਆਂ ਨੂੰ, ਖਾਸ ਤੌਰ ਤੇ australia ਦੇ ਨੂੰ।
ਫਾਇਦਾ ਵੀ ਹੋਣਾਗਾ ਪੰਜਾਬੀਆਂ ਨੂੰ, ਬਿਲਕੁਲ ਜੀ, ਖਾਸ ਤੌਰ ਤੇ australia ਦੇ ਨੂੰ, ਨਿਊਜ਼ੀਲੈਂਡ ਵਾਲਿਆਂ ਨੂੰ ਵੀ।
ਹਾਂਜੀ।
ਟਹਿਣਾ ਸਾਹਿਬ, ਇਹ ਖਬਰ ਬਹੁਤ ਇੰਪੋਰਟੈਂਟ, ਨਾਲੇ ਆਪਾਂ ਇਸ ਜਿਹੜੀ ਜਦੋਂ ਇਹ ਖਬਰ ਆਪਾਂ ਸ਼ੁਰੂ ਕਰਾਂਗੇ, ਇਹ ਗੱਲ ਦੀ ਆਪਾਂ ਰੋਜ਼ ਚਰਚਾ ਕਰਦੇ ਹਾਂ।
ਹੂੰ
ਇੱਥੇ ਜਦੋਂ ਆਪਾਂ ਚਰਚਾ ਕਰਦੇ ਹਾਂ ਤੇ ਜ਼ਿੰਮੇਵਾਰੀ ਬਣਦੀ ਹੈ ਵੀ ਜਦੋਂ ਕਿਸੇ ਨੇ, ਇੱਕ ਆਰਗੇਨਾਈਜੇਸ਼ਨ ਨੇ, ਇੱਕ ਕੰਪਨੀ ਨੇ ਇਨੀਸ਼ੀਏਟਿਵ ਲਿਆ ਗਾ, ਸਾਡੇ ਮੁਤਾਬਕ ਲਿਆ ਗਾ, ਤਾਂ ਫਿਰ ਆਪਾਂ ਉਹਦੀ ਸਪੋਰਟ ਕਰੀਏ।
ਹੂੰ ਸਪੋਰਟ ਕਰਨੀ ਬਣਦੀ, ਸਹੀ ਗੱਲ।
ਇਹ ਟਹਿਣਾ ਸਾਹਿਬ ਗੱਲ ਕੀ ਹੈ ਕਿ ਆਪਾਂ ਲਗਾਤਾਰ ਕਹਿੰਦੇ ਰਹਿੰਦੇ ਹਾਂ, ਜਿਹੜੇ ਇੱਥੇ ਆਪਾਂ australia ਬੈਠੇ ਹਾਂ, ਨਿਊਜ਼ੀਲੈਂਡ ਬੈਠੇ ਹਾਂ, ਵੀ ਭਾਈ ਜਿਹੜਾ ਸਾਡੀਆਂ ਅੰਮ੍ਰਿਤਸਰ ਦੀਆਂ ਫਲਾਈਟਾਂ ਵਧਣੀਆਂ ਚਾਹੀਦੀਆਂ, ਵੀ ਸਾਡੇ ਜਹਾਜ਼ ਅੰਮ੍ਰਿਤਸਰ ਉਤਰਨੇ ਚਾਹੀਦੇ ਆ ਜਾਂ ਚੰਡੀਗੜ੍ਹ ਉਤਰਨੇ ਚਾਹੀਦੇ ਆ।
ਚਾਹੀਦੀਆਂ, ਹਾਂ, ਚੰਡੀਗੜ੍ਹ ਉਤਰਨਾ ਚਾਹੀਦਾ, ਹਾਂ।
ਪਰ ਜਦੋਂ ਨਹੀਂ ਉਤਰਦੇ ਜਾਂ ਕੋਈ ਜਦੋਂ ਫਲਾਈਟਾਂ ਚੱਲਦੀਆਂ, ਜਦੋਂ ਸਾਡੇ ਵੱਲੋਂ ਕੋਈ ਰਿਸਪੌਂਸ ਨਹੀਂ ਮਿਲਦਾ, ਤਾਂ ਫਿਰ ਜਿਹੜਾ ਕਹਿ ਸਕਦੇ ਹਾਂ ਕਿ ਗੱਲ ਫਿਰ ਉੱਥੇ ਜਾ ਵੜਦੀ ਹੈ,
ਫਿਰ ਉਹ ਜਿਹੜੀ ਏਅਰਲਾਈਨ ਆ ਆਪਣਾ ਡਿਸੀਜਨ ਚੇਂਜ ਕਰਕੇ ਤੇ ਫਿਰ ਉੱਥੇ ਫੇਰ ਆ ਜਾਂਦੀ ਕਹਾਣੀ।
ਚੇਂਜ ਕਰਕੇ ਆ ਜਾਂਦੀ ਹੈ।
ਹੂੰ
ਤੇ ਨਾਲੇ ਜੇ ਇਹ ਇਨੀਸ਼ੀਏਟਿਵ ਸਕਸੈਸਫੁਲ ਹੋਊਗਾ, ਕਾਮਯਾਬ ਹੋਊਗਾ, ਤਾਂ ਟਹਿਣਾ ਸਾਹਿਬ ਦੂਜੀਆਂ ਏਅਰਲਾਈਨਾਂ ਉਹ ਵੀ ਜਿਹੜੀਆਂ ਅੰਮ੍ਰਿਤਸਰ ਜਾਣੀਆਂ ਸ਼ੁਰੂ ਹੋਣਗੀਆਂ।
ਹੂੰ ਬਿਲਕੁਲ, ਉਹ ਤਾਂ ਗੱਲ ਹੈ, ਕੰਪੀਟੀਸ਼ਨ 'ਚ ਹੁੰਦਾ ਸਾਰਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ ਹੂੰ
ਟਹਿਣਾ ਸਾਹਿਬ, ਮਲੇਸ਼ੀਅਨ ਏਅਰਲਾਈਨਜ਼ ਆ ਜਿਹੜੀ, ਮਲੇਸ਼ੀਅਨ ਏਅਰਲਾਈਨਜ਼ ਦੀਆਂ 3 ਦਿਨ ਫਲਾਈਟਾਂ ਚੱਲਦੀਆਂ ਸੀ ਵੀਕ ਦੇ ਵਿੱਚ ਅੰਮ੍ਰਿਤਸਰ ਨੂੰ।
ਹੂੰ ਹੂੰ
ਜੋ 3 ਦਿਨ ਫਲਾਈਟਾਂ ਚੱਲਦੀਆਂ ਸੀਗੀਆਂ, ਉਹਦੇ 'ਚ ਕੀ ਹੈ ਕਿ ਚਲੋ ਲੋਕ ਜਿਹੜੇ ਬਜ਼ੁਰਗ ਸੀ ਜਾਂ ਖਾਸ ਤੌਰ 'ਤੇ ਜਿਹੜੇ ਜਾਣਾ ਚਾਹੁੰਦੇ ਆ, ਜਾਂ ਇਸ ਜਿਹੜਾ ਵਿਚਾਰ ਆਪਾਂ ਚਰਚਾ ਕਰ ਰਹੇ ਹਾਂ ਉਸ ਵਿਚਾਰ ਦਾ ਹਿੱਸਾ ਕਿ ਵੀ ਪੰਜਾਬ 'ਚ ਹੀ ਉਤਰਨਾ।
ਹੂੰ ਪੰਜਾਬ 'ਚ ਉਤਰਨਾ, ਆਪਾਂ ਨੂੰ ਹਮੇਸ਼ਾ ਗਿਲਾ ਰਹਿੰਦਾ ਵੀ ਜਿਹੜੀਆਂ ਪੰਜਾਬ 'ਚ ਜ਼ਿਆਦਾ ਜਾਣੀਆਂ ਚਾਹੀਦੀਆਂ ਫਲਾਈਟਾਂ, ਜਾਣੀ ਕਿ ਦਿੱਲੀ ਤੋਂ ਮੁੜ ਕੇ ਔਖੇ ਹੁੰਦੇ ਲੋਕ।
ਹਾਂ, ਨਾਲੇ ਆਪਾਂ ਇਹ ਵੀ ਗੱਲ ਕਰਦੇ ਹਾਂ ਵੀ ਬਹੁਤ ਗਿਣਤੀ ਜਦੋਂ ਆਪਾਂ ਜਾ ਕੇ ਦਿੱਲੀ ਦੇਖਦੇ ਹਾਂ, ਬੰਦੇ ਤਾਂ ਪੰਜਾਬ ਵਾਲੇ ਹੀ ਹੁੰਦੇ ਆ।
ਹੂੰ ਹੂੰ ਪੰਜਾਬ ਵਾਲੇ ਹੁੰਦੇ ਆ, ਹਾਂ।
ਹਰਿਆਣੇ ਦੇ ਬਹੁਤ ਸਾਰੇ ਢਾਬੇ, ਬਹੁਤ ਸਾਰੇ ਰੈਸਟੋਰੈਂਟ ਟਹਿਣਾ ਸਾਹਿਬ, ਇਹ ਪ੍ਰਵਾਸੀ NRIਆਂ ਕਰਕੇ ਚੱਲਦੇ ਆ।
ਹੂੰ
ਤੇ ਜਦੋਂ ਸਾਡੇ ਨਾਲ ਕੋਈ ਲੁੱਟ ਖੋਹ, ਸਾਡੇ ਨਾਲ ਕੋਈ ਗਲਤ ਗੱਲ ਹੋ ਜਾਂਦੀ ਹੈ, ਤਾਂ ਟਹਿਣਾ ਸਾਹਿਬ ਉਸ ਮੌਕੇ ਸਾਰੇ ਪਿਛਾਂਹ ਪੈਰ ਖਿੱਚ ਲੈਂਦੇ।
ਹੂੰ ਹੂੰ
ਪੈਸੇ ਬਣਾਉਣ ਨੂੰ ਸਾਰੇ ਅੱਗੇ ਆ, ਸਿਕਿਉਰਿਟੀ ਤੇ ਸੇਫਟੀ ਦੇ ਮਾਮਲੇ ਨੂੰ ਕੋਈ ਸਹਿਯੋਗ ਨਹੀਂ ਕਰਦੇ।
ਹੂੰ ਸਿਕਿਉਰਿਟੀ ਆ। ਹੂੰ ਹੂੰ ਹੂੰ
ਆ ਪਿਛਲੇ ਦਿਨੀ australia ਦੇ ਸ਼ਹਿਰ ਬ੍ਰਿਸਬੇਨ ਤੋਂ ਇੱਕ ਬਜ਼ੁਰਗ ਜਿਹੜੇ ਗਏ ਸੀ, ਉਹਨਾਂ ਨੇ ਆਪਣੀ ਵਿਥਿਆ ਸੁਣਾਈ, ਉਹ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਕਿ ਉਹਨਾਂ ਨੂੰ ਲੁੱਟਣ ਪੈ ਗਏ ਸੀ, ਕਿਵੇਂ ਉਹਨਾਂ ਨੇ ਜਾਨ ਬਚਾਈ, ਕਿਵੇਂ ਉਹਨਾਂ ਨੇ ਡਰਾਈਵਰ, ਉਹ ਸਿਫਤ ਕਰਨੀ ਬਣਦੀ ਹੈ ਡਰਾਈਵਰ ਵੀਰ ਦੀ ਜਿਹਨੇ ਕਿ ਉਹਨਾਂ ਨੂੰ ਕੱਢ ਕੇ ਲੈ ਗਿਆ।
ਹੂੰ ਤੇ ਪਈ ਆ, ਹਾਂ। ਹੂੰ ਹਾਂ, ਜਿਹੜਾ ਕੱਢ ਕੇ ਲੈ ਗਿਆ। ਹਾਂ। ਹੂੰ
ਹੁਣ ਟਹਿਣਾ ਸਾਹਿਬ ਇਹ ਕੀ ਗੱਲ ਹੈ ਕਿ ਜਦੋਂ 3 ਦਿਨ ਫਲਾਈਟਾਂ ਜਿਹੜੀਆਂ ਮਲੇਸ਼ੀਅਨ ਏਅਰਲਾਈਨਸ ਦੀਆਂ ਕੁਆਲਾਲੰਪਰ ਤੋਂ ਚੱਲਦੀਆਂ ਸੀਗੀਆਂ ਅੰਮ੍ਰਿਤਸਰ ਨੂੰ, ਉਹ ਜਦੋਂ ਕਹਿੰਦੇ ਹੁੰਦੇ ਨੇ ਕਿ ਵੀ ਇੱਕ ਉਹਦੇ ਪ੍ਰਾਈਸ ਵੀ ਫਿਰ ਜ਼ਿਆਦਾ ਸੀ, ਕਿਉਂਕਿ ਬੰਦੇ ਜੇ ਮੰਨ ਲਓ ਅਪਲਾਈ ਕਰਦੇ ਸੀ, ਜਿਹੜੇ ਜਿਹੜੇ ਜਾਂਦੇ ਸੀ ਇਸ ਕਨੈਕਟਿੰਗ ਫਲਾਈਟ ਦੇ ਤਹਿਤ, ਤਾਂ ਉਹ ਜਿਹੜੀ ਟਿਕਟ ਜਦੋਂ ਘੱਟ ਸੀ, ਸੀਟਾਂ ਘੱਟ ਸੀ, ਤਾਂ ਉਹ ਪ੍ਰਾਈਸ ਵੀ ਵੱਧ ਜਾਣਾ ਪੈਂਦਾ ਤੇ ਡਿਮਾਂਡ ਜ਼ਿਆਦਾ ਸੀ।
ਹੂੰ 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 ਵੱਧ ਜਾਂਦੇ ਸੀ, ਡਿਮਾਂਡ ਜ਼ਿਆਦਾ ਸੀ।
ਹਾਂ, ਹੁਣ ਕੀ ਹੈ ਕਿ ਉਹਨਾਂ ਨੇ ਦੇਖਦੇ ਹੋਏ ਉਹਨਾਂ ਨੇ ਵੀ ਇਹ ਬਿਜ਼ਨਸ ਪੁਆਇੰਟ ਆਫ ਐਂਗਲ ਤੋਂ ਹੀ ਇਹ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਲੱਗਿਆ ਵੀ ਲੋਕ ਇਸ ਫਲਾਈਟ 'ਚ ਇੰਟਰਸਟ ਦੇ ਰਹੇ ਆ, ਤਾਂ ਉਹਨਾਂ ਨੇ ਪੂਰਾ ਵੀਕ ਹੀ ਚਲਾਤੀ ਵੀ ਐਵਰੀ, ਹਾਂ ਸਰਵੇ ਵੀ ਇੱਕ ਰੋਜ਼ ਫਲਾਈਟ ਜਿਹੜੀ ਜਾਊਗੀ।
ਹੂੰ ਹੂੰ ਇੰਟਰਸਟ ਦੇ ਰਹੇ ਪੂਰਾ, ਹਾਂ, ਕਿਉਂਕਿ ਸਰਵੇ ਵੀ ਹੁੰਦਾ ਨਾ ਇਹਨਾਂ ਦਾ ਪਹਿਲਾਂ ਵੀ। ਜਾਊਗੀ, ਹਾਂ।
ਹੁਣ ਇਹਦੇ ਵਿੱਚ ਕੀ ਹੈ ਕਿ ਜੇ ਹੁਣ ਇਹ ਇਨੀਸ਼ੀਏਟਿਵ ਫੇਲ ਹੋ ਜਾਂਦਾ ਤਾਂ ਟਹਿਣਾ ਸਾਹਿਬ ਫੇਰ ਉਹੀ ਗੱਲ ਜਿਹੜਾ ਪਿੱਛੇ ਆ ਜਾਣੀ ਹੈ।
ਹੂੰ ਹੂੰ
ਹੁਣ ਇਹਦਾ ਫਾਇਦਾ ਕਿਹਨੂੰ ਹੋਣਾ? australia ਦੇ ਸਾਰੇ ਸ਼ਹਿਰਾਂ ਨੂੰ, ਖਾਸ ਤੌਰ ਤੇ Sydney, Melbourne, Brisbane, Adelaide, Perth, ਇਹ ਚਾਰਾਂ ਜਿਹੜੇ ਪੰਜੇ ਵੱਡੇ ਸ਼ਹਿਰ ਨੇ, ਇਹ ਸਾਰਿਆਂ ਦੀਆਂ ਜਿਹੜੀ ਮਲੇਸ਼ੀਆ ਏਅਰਲਾਈਨਜ਼ ਨਾਲ ਕਨੈਕਟਿੰਗ ਫਲਾਈਟ ਆ।
ਹੂੰ ਹੂੰ ਕਨੈਕਟ। ਹੂੰ
ਫਿਰ ਆਕਲੈਂਡ ਤੇ ਕ੍ਰਾਈਸਟਚਰਚ ਦੀਆਂ ਵੀ ਕਨੈਕਟਿੰਗ ਫਲਾਈਟ ਨੇ।
ਹੂੰ
ਇਹ ਟਹਿਣਾ ਸਾਹਿਬ ਜੇ ਸੱਤਾਂ ਜਿਹੜੇ ਸ਼ਹਿਰਾਂ ਦੇ ਲੋਕ ਜਿਹੜੇ ਹੈਗੇ ਆ ਕਿ ਇਸ ਕਨੈਕਟਿੰਗ ਫਲਾਈਟ ਦੇ ਤਹਿਤ ਜਾਣਾ ਸ਼ੁਰੂ ਕਰਨਗੇ, ਤਾਂ ਕੱਲ੍ਹ ਨੂੰ ਜਿਹੜੀ ਹੈਗੀ ਹੈ ਕਿ ਕੁਆਂਟਸ ਵੀ ਆਊਗੀ ਇਸ ਮੁਕਾਬਲੇ 'ਚ, ਏਅਰ ਇੰਡੀਆ ਵੀ ਆਊਗੀ ਇਸ ਮੁਕਾਬਲੇ 'ਚ, ਕਿਉਂਕਿ ਹੁਣ ਏਅਰ ਇੰਡੀਆ ਟਾਟਾ ਗਰੁੱਪ ਕੋਲੇ ਜਿਹੜੇ ਬਿਜ਼ਨਸ ਪੁਆਇੰਟ ਆਫ View ਤੋਂ ਸੋਚਦੇ ਆ।
ਹੂੰ ਹੂੰ ਹੂੰ
ਫਿਰ ਟਹਿਣਾ ਸਾਹਿਬ ਸਿੰਗਾਪੁਰ ਏਅਰਲਾਈਨਸ ਵੀ ਆਊਗੀ।
ਹੂੰ
ਤਾਂ ਮਤਲਬ ਅੰਮ੍ਰਿਤਸਰ ਜਿਹੜੀਆਂ ਫਲਾਈਟਾਂ ਜਿਹੜੀਆਂ ਜ਼ਿਆਦਾ ਹੋਣਗੀਆਂ, ਹੋ ਸਕਦਾ ਕਿ ਤੁਹਾਨੂੰ ਜਿਹੜੀ ਸਿੱਧੀ ਮਤਲਬ ਵਾਇਆ ਦਿੱਲੀ ਜਾਂਦੀ ਆ, ਉਹਦੇ ਨਾਲੋਂ $100 ਤੁਹਾਨੂੰ ਵੱਧ ਦੇਣਾ ਪੈ ਜੇ, ਹੋ ਸਕਦਾ।
ਉਹ ਹੋ ਸਕਦਾ, ਹਾਂ।
ਪਰ ਜਿਹੜਾ ਕਹਿੰਦੇ ਇਹ $100 ਦਿੱਤਾ ਤੁਹਾਡੇ ਲਈ ਬਹੁਤ ਫਾਇਦੇਮੰਦ ਹੈ। ਇੱਕ ਤਾਂ ਤੁਸੀਂ ਦੇਖੋ ਕਿ ਜਿਹੜੀ ਉਹ ਗੁਰੂਆਂ ਦੀ ਧਰਤੀ, ਤੁਸੀਂ ਜਾ ਕੇ ਉੱਥੇ ਉਤਰਦੇ ਆ, ਉੱਥੇ ਉਤਰਨਾ ਹੈ ਨਾ ਜੀ।
ਹੂੰ ਉੱਥੇ ਉਤਰਨਾ ਜਾ ਕੇ, ਹਾਂ।
ਫਿਰ ਜਿਹੜਾ ਕਹਿ ਸਕਦੇ ਹਾਂ ਕਿ ਤੁਸੀਂ ਆਪਣੇ ਮੰਨ ਲਓ ਜਿਹੜਾ, ਚਲੋ ਜੇ ਆਪਾਂ ਕਹਿ ਦਈਏ ਜਿਹੜੇ ਚੰਡੀਗੜ੍ਹ ਦੇ ਨੇੜੇ ਤੇੜੇ ਆ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਨੂੰ ਤਾਂ ਦਿੱਲੀ ਵੀ ਚਲੋ ਉਹਨਾਂ ਨੇੜੇ ਪੈ ਜਾਂਦਾ, ਪਰ ਜਿਹੜਾ ਸੈਂਟਰਲ ਮਾਲਵਾ, ਦੁਆਬਾ ਤੇ ਸਾਰਾ ਮਾਝਾ, ਇਹਨਾਂ ਨੂੰ ਤਾਂ ਅੰਮ੍ਰਿਤਸਰ ਤੋਂ 3 3.5 ਘੰਟੇ ਦੀ ਮੈਕਸੀਮਮ ਬਾਟ ਆ, ਵੱਡੇ ਹਾਈਵੇ ਬਣੇ ਹੋਏ ਆ।
ਹੂੰ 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 ਮੈਕਸੀਮਮ, ਕਿਉਂਕਿ ਹੁਣ ਵੱਡੇ ਹਾਈਵੇ ਬਣੇ ਹੋਏ ਆ। ਤੇ ਜਲ ਸਾਹਿਬ, ਜੇ ਆਪਣਾ ਗੱਲ ਕਰੀਏ ਚੰਡੀਗੜ੍ਹ ਦੇ ਨੇੜੇ ਤੇੜੇ, ਉਹ ਵੀ ਜਾ ਕੇ ਬੰਦਾ ਹੁਣ 7-8 ਸਾਲਾਂ ਬਾਅਦ ਜਾਂ 4 ਸਾਲਾਂ ਬਾਅਦ ਬੰਦਾ ਗਿਆ ਬਾਹਰਲੇ ਮੁਲਕ ਤੋਂ, ਜੇ ਸਿੱਧਾ ਜਾ ਕੇ ਗੁਰੂਆਂ ਦੀ ਧਰਤੀ ਤੇ ਉਤਰਦਾ ਤੇ ਉੱਥੋਂ ਮੱਥਾ ਟੇਕ ਕੇ ਘਰੇ ਵੀ ਵਾਪਸ ਆ ਸਕਦਾ, ਉਹ ਵੀ ਇੱਕ ਵਧੀਆ ਚੀਜ਼ ਹੈ।
ਹਾਂ, ਆ ਸਕਦਾ, ਵਧੀਆ ਗੱਲ ਆ ਜੀ, ਹਨਾ।
ਹੂੰ
ਦੂਜੀ ਗੱਲ ਟਹਿਣਾ ਸਾਹਿਬ ਇਹ ਹੈ ਵੀ ਜਿਹੜਾ ਉਹੀ ਸਾਨੂੰ ਇੱਕ ਮਾਨਸਿਕ ਸੰਤੁਸ਼ਟੀ ਵੀ ਮਿਲਦੀ ਹੈ ਕਿ ਜਦੋਂ ਅਸੀਂ ਜਾ ਕੇ ਆਪਣੀ ਧਰਤੀ ਪੰਜਾਬ ਦੇ ਉੱਤੇ ਉਤਰਦੇ ਹਾਂ, ਤੇ ਜਿਹੜਾ ਇੱਕ ਨਰੇਟਿਵ ਪਿਛਲੇ ਸਮੇਂ ਤੋਂ ਸਿਰਜਿਆ ਜਾ ਰਿਹਾ, ਤੇ ਨਾਲ ਦੀ ਨਾਲ ਕੀ ਹੈ ਕਿ ਜਿਹੜਾ ਜਦੋਂ ਹੁਣ ਉੱਥੇ ਉਤਰੂਗਾ ਉਹ ਟੈਕਸ ਵੀ ਪੰਜਾਬ ਸਰਕਾਰ ਨੂੰ ਜਾਊ।
ਹੂੰ ਹੂੰ ਸਹੀ ਸਹੀ ਗੱਲ। ਹੂੰ ਹੂੰ ਸਹੀ ਗੱਲ।
ਠੀਕ ਹੈ ਜੀ ਗੱਲ। ਉਹ ਜਿਹੜਾ ਕਹਿ ਸਕਦੇ ਹਾਂ ਕਿ ਉੱਥੇ ਜਿਹੜੇ ਬਾਹਰ ਢਾਬੇ, ਰੈਸਟੋਰੈਂਟ ਆ, ਉਹ ਸਾਡੇ ਬੰਦੇ ਉਹਨਾਂ ਦੇ ਕੰਮ ਚੱਲਣਗੇ, ਤੇ ਲੋਕਲ ਟੈਕਸੀ ਇੰਡਸਟਰੀ ਹੈ, ਚਲੋ ਉਹ ਦਿੱਲੀ ਵੀ ਜਾਂਦੇ ਸੀ, ਉਹ ਅੰਮ੍ਰਿਤਸਰ ਵੀ ਜਾ ਵੜਨਗੇ, ਉਹ ਗੇੜਾ ਵੱਧ ਲਾ ਲੈਣਗੇ, ਉਹਨਾਂ ਦਾ ਤਾਂ ਉੱਥੇ ਹੀ ਗੱਲ ਆ ਨਾ।
ਉੱਥੋਂ ਰੋਟੀ ਵੀ ਖਾਊਗਾ ਉਹ ਪੰਜਾਬ ਨੂੰ। ਹਾਂ, ਪੰਜਾਬ ਵੱਧ ਵੱਧ ਲਾ ਲੈਣਗੇ, ਹਾਂ। ਤੇ ਨਾਲੇ ਸਾਡਾ ਉਹ ਮੰਨ ਜਾਊਗਾ ਵੀ ਦਿੱਲੀ ਵਾਲੇ ਵਿਤਕਰਾ ਕਰਦੇ ਆ, ਕਈ ਵਾਰ ਇਹ ਵੀ ਹੁੰਦਾ ਨਾ।
ਹਾਂ ਨਹੀਂ ਚਲੋ, ਹਾਂ ਮਤਲਬ ਵਿਤਕਰਾ ਹੁੰਦਾ ਖਾਸ ਤੌਰ ਤੇ ਜਿਹੜਾ ਹੁਣ ਬਾਬੇ ਨਾਲ ਹੋਈ, ਤਾਂ ਜੇ ਲਾਂਭਾ ਦੇਵਾਂਗੇ ਤਾਂ ਅਸੀਂ ਪੰਜਾਬ ਦੀ ਸਰਕਾਰ ਨੂੰ ਦੇਵਾਂਗੇ ਨਾ, ਹੁਣ ਅਸੀਂ ਹਰਿਆਣਾ ਦੀ ਸਰਕਾਰ ਨੂੰ ਦੇ ਰਹੇ ਹਾਂ ਲਾਂਭਾ।
ਹੂੰ ਹੂੰ ਪੰਜਾਬ ਦੀ ਸਰਕਾਰ ਨੂੰ ਦੇਵਾਂਗੇ। ਹੂੰ, ਸਹੀ ਗੱਲ ਹੈ।
ਟੋਲ ਟੈਕਸ ਪੇ ਕਰਦੇ ਹਾਂ ਕਿੰਨੇ, ਤੇ ਉਹ ਟੋਲ ਟੈਕਸ ਵੀ ਜਿਹੜਾ ਸਾਰਾ, ਹਾਂ
ਕਰਦੇ ਆ ਰਾਹ 'ਚ, ਹਾਂ। ਤੇ ਫਿਰ ਆਪਣਾ ਰਾਹ 'ਚ ਐਕਸੀਡੈਂਟ ਦਾ ਵੀ ਖਤਰਾ ਰਹਿੰਦਾ ਕਿੰਨਾ ਘੱਟ ਆ, ਇਹ ਵੀ ਚੀਜ਼ਾਂ ਬਹੁਤ ਵੇਖਣ ਵਾਲੀਆਂ।
ਖਤਰਾ ਘੱਟ ਆ। ਹਾਂਜੀ ਹਾਂ, ਕਿਉਂਕਿ ਉਹ ਡਰਾਈਵਰ ਵੀ ਕਈ ਵਾਰ ਲਾਲਚ ਕਰਦੇ ਆ, ਬੈਕ ਟੂ ਬੈਕ ਗੇੜਾ ਲਾਉਂਦੇ, ਸੌਂਦੇ ਨਹੀਂ।
ਹੂੰ ਹੂੰ ਬੈਕ ਟੂ ਬੈਕ, ਹਾਂ, ਸੌਂਦੇ ਨਹੀਂ ਗੇ, ਰੈਸਟ ਨਹੀਂ ਲੈਂਦੇ।
ਹੁਣ ਇੱਥੇ ਹੈ ਕਿ ਉਹ 3 ਘੰਟਿਆਂ 'ਚ, 4 ਘੰਟਿਆਂ 'ਚ ਇੱਥੇ ਤੁਹਾਡਾ ਘਰ ਦਾ ਬੰਦਾ ਹੀ ਲਿਆਊ
ਘਰ ਦਾ ਬੰਦਾ ਲੈ ਆਊਗਾ ਜਾ ਕੇ, ਹਾਂ। ਜੇ ਘਰ ਦਾ ਨਾ ਹੋਊ, ਆਂਢ ਗੁਆਂਢ ਨੂੰ ਮੰਗਾ ਲਓ, ਆਪ ਦੇ ਬੰਦੇ ਨੂੰ ਨਹੀਂ ਚਲਾਉਣੀ ਆਉਂਦੀ।
ਆ ਤੋਂ ਟੈਕਸੀ ਵਾਲਾ ਵੀ ਚਲੋ ਲਿਆਊਗਾ, ਮਤਲਬ ਜੋ ਵੀ ਆ, ਮਤਲਬ ਜਿਹੜਾ ਕਹਦੇ ਆ ਵੀ ਇਹ ਜਿਹੜੀ ਫਲਾਈਟ ਸ਼ੁਰੂ ਹੋਈ ਆ ਇਹਨੂੰ ਸਹਿਯੋਗ ਕਰਨਾ ਬਣਦਾ, ਇਹਦੇ ਵੱਲ ਜਾਣੀ ਕਿ ਚਾਹੇ ਤੁਹਾਡੀ $100 ਵੱਧ ਲੱਗ ਜੇ, ਇਹ ਬੇਨਤੀ ਅਪੀਲ ਆ ਕਿ ਇਸ ਵੱਲ ਆਪਾਂ ਸੋਚੀਏ, ਵਿਚਾਰੀਏ ਤੇ ਇਸ ਵੱਲ ਵਧੀਏ ਜੀ।
ਹਾਂ, ਸਹੀ ਗੱਲ। ਹੂੰ, ਬਿਲਕੁਲ ਸਹੀ ਗੱਲ ਹੈ।
ਹੈ ਜੀ।
ਹੂੰ ਹੂੰ ਕਿਉਂਕਿ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲਾ ਏਅਰਲਾਈਨ ਦਾ ਫਾਇਦਾ ਹੋਣਾ ਜਾਂ ਨੁਕਸਾਨ ਹੋਣਾ, ਤੇ ਉਹਦੇ ਵਿੱਚ ਆਪਣੀ ਵੀ ਸੇਫਟੀ ਵੱਡੀ ਵੱਡੀ ਜ਼ਿਆਦਾ ਹੈਗੀ, ਸੇਫਟੀ ਤੇ ਸੰਤੁਸ਼ਟੀ, ਇਕਨੋਮੀ ਤੇ ਫਰਕ ਪੈਂਦਾ।
ਆਪਾਂ ਤਾਂ ਹੁਣ ਜਦੋਂ ਸੇਫਟੀ ਵੱਡੀ ਆ, ਤੁਹਾਡੀ ਸਟੇਟ ਦੀ ਇਕਨੋਮੀ ਤੇ ਹੀ ਫਰਕ ਪੈਂਦਾ।
ਹਾਂ, ਹੂੰ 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 ਸਹੀ ਗੱਲ।
ਇਹ ਦੇਖਣ ਨੂੰ ਬਹੁਤ ਬਰੀਕ ਚੀਜ਼ ਲੱਗਦੀ ਹੈ, ਪਰ ਉਹ ਟਹਿਣਾ ਸਾਹਿਬ ਜਦੋਂ ਨਿੱਕੀ ਨਿੱਕੀ ਫਿਗਰ, ਮੰਨ ਲਓ ਇੱਕ ਬੰਦਾ ਜਾਊ ਤਾਂ ਤੁਸੀਂ ਇਹ ਰੋਜ਼ ਇੱਕ ਫਲਾਈਟ ਜਾ ਰਹੀ ਆ 500 ਬੰਦਾ ਲੈ ਕੇ, 500 400 ਜਿੰਨਾ ਵੀ ਬੰਦਾ ਜਾ ਰਿਹਾ, ਜੇ ਤੁਸੀਂ ਇਹ ਮੰਨੋ ਵੀ 1000 ਰੁਪਈਆ ਵੀ ਪੰਜਾਬ ਦੇ ਸਰਕਾਰ ਨੂੰ, ਮਤਲਬ ਜਾਂ ਪੰਜਾਬ ਦੇ ਜਾਂ ਉੱਥੇ ਜਿਹੜਾ ਕੋਈ ਰੈਸਟੋਰੈਂਟ ਆ, ਢਾਬਾ ਜਾਂ Amritsar Airport ਆ ਅਥਾਰਟੀ ਕੋਈ ਸਾਹਮਣੇ ਕੁਛ ਆ, ਕੋਈ 1000 ਰੁਪਈਆ ਵੀ ਐਕਸਟਰਾ ਖਰਚ ਕਰ ਰਿਹਾ ਜਿਹੜਾ ਪੰਜਾਬ 'ਚ ਹੋ ਰਿਹਾ, ਤਾਂ ਉਹ ਤੁਸੀਂ ਦੇਖੋ 4 ਕਰੋੜ ਰੁਪਈਆ ਰੋਜ਼ ਦਾ ਬਣ ਗਿਆ।
ਹੂੰ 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 ਸਹੀ ਗੱਲ ਹੈ। ਜਿੰਨਾ ਵੀ ਫਾਇਦਾ ਹੁੰਦਾ ਤਾਂ। ਹੂੰ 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 ਹਾਂ ਹਾਂ, ਨਾਲੇ ਇੱਥੇ ਆਪਣਾ australia ਨਿਊਜ਼ੀਲੈਂਡ ਤੇ ਗੱਲ ਚੱਲਦੀ ਹੈ ਵੀ ਸਪੋਰਟ ਲੋਕਲ।
ਹਾਂ, ਸਪੋਰਟ ਲੋਕਲ, ਹਾਂ 4 ਕਰੋੜ ਬਣ ਗਿਆ ਰੋਜ਼ ਦਾ।
ਹਾਂ, ਹੂੰ
ਤਾਂ ਮਤਲਬ ਇਹ ਸਾਲ ਦੀ ਜਿਹੜੀ ਇੰਡਸਟਰੀ ਆ ਵੱਡੀ ਆ, 1200-1500 ਕਰੋੜ ਦੀ ਤਾਂ ਐਂ ਸਿੱਧੂ ਹੀ ਦਿਖਦੀ ਆ ਇਹ।
ਹੂੰ ਹੂੰ ਦੇਖਦੀ, ਹਾਂਜੀ। ਨਾਲ ਨਾਲੇ ਹੋਰਨਾਂ ਮੁਲਕਾਂ ਤੋਂ ਤਾਂ ਮੰਗ ਉੱਠਦੀ ਹੈ ਵੀ ਸਿੱਧੀਆਂ ਫਲਾਈਟਾਂ ਸ਼ੁਰੂ ਕੀਤੀਆਂ ਜਾਣੀਆਂ ਚਾਹੀਦੀਆਂ, ਲੰਡਨ ਤੋਂ ਸ਼ੁਰੂ ਕੀਤੀਆਂ ਜਾਣੀਆਂ ਚਾਹੀਦੀਆਂ।
ਮੰਗ ਉੱਠਦੀ ਆ। ਹਾਂ ਹਾਂਜੀ
ਆਪਣੇ ਹੁਣ ਜਿਹੜੀ ਸ਼ੁਰੂ ਹੋ ਚੁੱਕੀ ਹੈ ਤਾਂ ਉਹਨੂੰ ਕੁਦਰਤੀ ਗੱਲ ਹੈ ਵੀ ਉਹਨੂੰ ਸਪੋਰਟ ਦੇਣੀ ਚਾਹੀਦੀ ਹੈ।
ਹਾਂ, ਜੇ ਸਕਸੈਸਫੁਲ ਹੋ ਜਾਂਦੀ ਹੈ ਡੈਫੀਨੇਟਲੀ ਏਅਰ ਇੰਡੀਆ ਤੇ ਕੁਆਂਟਸ ਵੀ ਸਿੱਧੀਆਂ ਫਲਾਈਟਾਂ ਚਲਾਉਣਗੇ।
ਹੂੰ ਹੂੰ ਉਹ ਤਾਂ ਕਰਾਉਣਗੇ, ਜਿਵੇਂ ਨਾ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ, ਉਹਨਾਂ ਦੀ ਮਜਬੂਰੀ ਬਣ ਜਾਣੀ ਹੈ।
ਚੱਲ ਇਕੱਲੀ ਹਾਂ ਮਜਬੂਰੀ ਬਣ ਜਾਂਦੀ। ਸੋ ਇਹਨੂੰ ਇਸ ਪਾਸੇ ਸਾਨੂੰ ਧਿਆਨ ਦੇਣਾ ਚਾਹੀਦਾ।
ਹੂੰ
ਅਗਲੀ ਗੱਲ ਫਿਰ ਟਹਿਣਾ ਸਾਹਿਬ, ਹੁਣ ਆਪਾਂ ਆਉਂਦੇ ਹਾਂ australia ਵੱਲ।
ਹੂੰ
ਪ੍ਰਾਪਰਟੀ ਦੀ ਗੱਲ ਕਰਾਂਗੇ।
ਠੀਕ ਹੈ।
ਪ੍ਰਾਪਰਟੀ ਦੇ ਹੈਗੇ ਦੋ ਆਸਪੈਕਟ।
ਹੂੰ ਹੂੰ
ਇੱਕ ਤਾਂ ਹੈਗਾ ਕਿ ਪ੍ਰਾਪਰਟੀ ਦੀਆਂ ਕੀਮਤਾਂ ਕਿੱਥੇ ਵੱਧ ਰਹੀਆਂ, ਕਿੱਥੇ ਘਟ ਰਹੀਆਂ।
ਹੂੰ
ਇੱਕ ਜਿਹੜਾ ਡਾਇਲੌਗ ਲੋਕਾਂ 'ਚ ਚੱਲ ਰਿਹਾ, ਉਹਦੀ ਗੱਲ ਵੀ ਕਰਨੀ ਬਣਦੀ।
ਹੂੰ ਜਿਹੜੀ ਨਵੀਂ ਗੱਲ ਸਾਹਮਣੇ ਆ ਰਹੀ ਹੈ।
ਨਵੀਂ ਗੱਲ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, ਹੁਣ ਉਹਨੂੰ ਜਿਹੜਾ ਕਹਿ ਸਕਦੇ ਹਾਂ ਵੀ ਉਹਨੂੰ ਐਕਸਟੈਂਸ਼ਨ ਦੇ ਵਿੱਚ ਅਗਲੇ 'ਚ ਵੀ ਆਪਾਂ ਕਰ, ਹਾਂ, ਕਿਉਂਕਿ ਕਹਾਣੀਆਂ ਸਾਹਮਣੇ ਆ ਰਹੀਆਂ ਨਾ ਲੋਕਾਂ ਦੀਆਂ ਬਣਦੇ ਆ।
ਕੀਤੀ ਸੀ, ਹਾਂ ਹਾਂ, ਅਗਲੇ ਸਟੈਪ ਦੀ ਗੱਲ ਕਰ ਲੈਂਦੇ ਤੇ ਉਹ ਆਪਾਂ ਨੂੰ ਦੱਸਣੇ ਬਣਦੀਆਂ ਵੀ ਕਿ ਹੋ ਕੀ ਰਿਹਾ ਇੱਥੇ।
ਟਹਿਣਾ ਸਾਹਿਬ, ਹੁਣ ਜਿਹੜੀ ਪ੍ਰਾਪਰਟੀ ਹੈ, ਤੁਸੀਂ ਇਹ ਦੇਖੋ ਕਿ ਚਾਹੇ ਹੁਣ ਆਹ ਹਜੇ ਕਹਿ ਰਿਹਾ ਵੀ ਇੰਟਰਸਟ ਰੇਟ ਰੁਕੇ ਹੋਏ ਆ ਜਾਂ ਇੰਟਰਸਟ ਰੇਟ ਜਿਹੜੀ OCR ਆ ਜਿਹੜੀ ਹੈਗੀ ਹੈ ਕਿ ਉਹਦਾ ਹੁਣ ਵਾਧਾ ਰੋਕਿਆ ਹੋਇਆ, ਇਹ ਪੀਕ ਤੇ ਪਹੁੰਚਿਆ ਹੋਇਆ ਵੀ ਲੋਕਾਂ ਦਾ ਜੇ punjabi 'ਚ ਕਹਿ ਦਈਏ ਵੀ ਝੋਟੀ ਡਾਟ ਪਿਆ ਹੋਇਆ ਹੈ ਜੀ, ਝੋਟੀ ਡਾਟ ਪਏ ਦੇ ਵਿੱਚ ਵੀ ਪ੍ਰਾਪਰਟੀ ਦੇ ਰੇਟ ਵਧੀ ਜਾਂਦੇ ਆ।
ਪੀਕ ਤੇ ਪਹੁੰਚ ਚੁੱਕੇ। ਹੂੰ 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 ਹਾਂ, ਸਹੀ ਸਹੀ ਗੱਲ। ਹੂੰ, ਸਹੀ ਗੱਲ।
ਹੁਣ ਜਿਹੜਾ ਕਿ ਐਡੀਲੇਡ ਟਹਿਣਾ ਸਾਹਿਬ ਇੱਕ ਸਾਲ ਦੇ ਵਿੱਚ 14.81% ਵੱਧ ਗਿਆ ਪਿਛਲੇ ਇੱਕ ਸਾਲ 'ਚ।
ਹੂੰ
ਜੁਲਾਈ ਮਹੀਨੇ 'ਚ ਵੀ 0.58% ਵਧਿਆ।
ਹੂੰ
ਟਹਿਣਾ ਸਾਹਿਬ, ਜਿਹੜਾ ਹੈਗਾ ਕਿ ਚਾਹੇ ਥੋੜਾ ਵਧਿਆ, ਸਿਡਨੀ ਵੀ ਵਧਿਆ, ਬ੍ਰਿਸਬੇਨ ਵੀ ਵਧਿਆ, ਗੋਲਡ ਕੋਸਟ ਵੀ ਵਧਿਆ, ਟਹਿਣਾ ਸਾਹਿਬ ਪਰਥ ਵੀ ਵਧਿਆ।
ਹੂੰ
ਘਟੇ ਕਿਹੜੇ ਆ? ਮੈਲਬਰਨ, ਹਵਾਟ ਜਿਹੜਾ ਕਿ ਤਸਮਾਨੀਆ ਦੀ ਰਾਜਧਾਨੀ ਆ, ਤੇ ਨਾਲ ਜਿਹੜਾ ਹੈਗਾ ਕਿ ਆਪਣਾ ਇਸ ਤੋਂ ਇਲਾਵਾ ਡਾਰਵਿਨ ਜਿਹੜਾ ਕਿ ਨਾਰਦਰਨ ਟੈਰੀਟਰੀ ਦੀ ਰਾਜਧਾਨੀ ਆ।
ਹੂੰ ਹਬਟ। ਹੂੰ ਹੂੰ
ਤੇ ਜਿਹੜਾ ਹੈਗਾ ਕਿ ਜਿਹੜਾ ਮੈਲਬਰਨ ਆ, ਉਹ ਜਿਹੜਾ ਹੈਗਾ ਕਿ 2022 ਦੇ ਮੁਕਾਬਲੇ ਟਹਿਣਾ ਸਾਹਿਬ ਜਿਹੜਾ ਵਿੱਤੀ ਵਰ੍ਹਾ ਪਿਛਲਾ ਲੰਘ ਕੇ ਗਿਆ, ਉਹਦੇ ਜਿਹੜੇ ਰਿਕਾਰਡ ਆਏ ਨੇ ਤਕਰੀਬਨ 5% ਪ੍ਰਾਪਰਟੀ ਦੇ ਪ੍ਰਾਈਸ ਜਿਹੜੇ ਆ ਮੈਲਬਰਨ ਦੇ ਵਿੱਚ ਘਟੇ ਨੇ।
ਹੂੰ ਹੂੰ
ਇਹਦੇ ਨਾਲ ਕੀ ਹੈ ਕਿ ਜਿਹੜੇ ਐਡੀਲੇਡ ਆ ਟਹਿਣਾ ਸਾਹਿਬ, ਉਹਦੀ ਔਸਤ ਕੀਮਤ ਦੇ ਵਿੱਚ ਲਗਾਤਾਰ ਘਰਾਂ 'ਚ ਵਾਧਾ ਹੋ ਰਿਹਾ ਤੇ ਹੁਣ ਇਸ ਸਥਿਤੀ ਤੇ ਪਹੁੰਚ ਗਿਆ ਕਿ ਐਡੀਲੇਡ ਤੇ ਮੈਲਬਰਨ ਦੇ ਘਰਾਂ ਦੀ ਔਸਤ ਕੀਮਤ ਤਕਰੀਬਨ ਬਰਾਬਰ ਹੋ ਗਈ ਹੈ।
ਬਰਾਬਰ ਹੀ ਹੋ ਜਾਂਦਾ। ਹਾਲਾਂਕਿ ਆਪਾਂ ਇਹ ਮੰਨਦੇ ਹੁੰਦੇ ਸੀ ਪਹਿਲਾਂ ਵੀ ਜਿਹੜਾ ਐਡੀਲੇਡ ਛੋਟਾ ਹੈ, ਉਹ ਥੋੜ੍ਹਾ ਸਸਤਾ ਹੋਊਗਾ।
ਹਾਂ ਹਾਂਜੀ, ਨਹੀਂ ਮੈਂ ਖੁਦ ਦੇਖਿਆ ਟਹਿਣਾ ਸਾਹਿਬ, ਮੈਂ ਜਦੋਂ ਇੱਧਰ ਆਉਣ ਦਾ ਪਲਾਨ ਕਰਦਾ ਸੀ, ਮੈਂ ਐਡੀਲੇਡ ਵੀ ਘਰ ਦੇਖ ਰਿਹਾ ਸੀਗਾ ਤੇ ਪ੍ਰੀ ਕੋਵਿਡ ਜਿਹੜੀ ਸਿਚੁਏਸ਼ਨਸ ਨੇ ਤਾਂ ਉਸ ਮੌਕੇ ਐਡੀਲੇਡ ਦੇ ਘਰ ਤੇ ਮੈਲਬਰਨ ਦੇ ਘਰ 'ਚ 1.5-2 ਲੱਖ ਡਾਲਰ ਦਾ ਸਿੱਧਾ ਫਰਕ ਸੀ।
ਹੂੰ ਹੂੰ ਫਰਕ ਸੀਗਾ, ਹੁਣ ਘੱਟ ਰਹਿ ਗਿਆ
ਹੁਣ ਇਹ ਫਰਕ ਬਹੁਤ ਘੱਟ ਰਹਿ ਗਿਆ। ਹੁਣ ਕੀ ਹੈ ਕਿ ਇਸ ਮੌਕੇ ਕੀ ਹੈ ਟਹਿਣਾ ਸਾਹਿਬ ਵੀ ਐਡੀਲੇਡ ਦੇ ਵਿੱਚ 7,70,000 ਦਾ ਜਿਹੜਾ ਕਿ ਘਰ ਆ ਐਵਰੇਜ ਆ ਜਿਹੜਾ ਕਿ ਉੱਥੇ ਹੋ ਗਿਆ ਗਾ, ਕਿਉਂਕਿ ਜਿਹੜੀ ਐਵਰੇਜ ਨਿਕਲਦੀ ਹੁੰਦੀ ਹੈ ਇਹ ਆਊਟਰ ਸਬਰਬ, ਵਿਚਲੇ ਸਬਰਬ, CBD, ਇਹ ਸਾਰਿਆਂ ਨੂੰ ਲਾ ਕੇ ਉਸ ਪੂਰੇ ਮੈਟਰੋਪੋਲੀਟਨ ਦੀ ਨਿਕਲਦੀ ਹੈ।
ਐਵਰੇਜ। ਹੂੰ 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 ਮੈਟਰੋਪੋਲੀਟਨ, ਹਾਂਜੀ ਹਾਂਜੀ।
ਤੇ ਇਸੇ ਤਰੀਕੇ ਨਾਲ ਮੈਲਬਰਨ ਜਿਹੜਾ ਹੈਗਾ ਕਿ ਟਹਿਣਾ ਸਾਹਿਬ 8,03,000 ਐਵਰੇਜ ਇੱਥੋਂ ਦੀ ਪ੍ਰਾਈਸ ਆ।
ਹੂੰ ਹੂੰ
ਸਾਰੇ ਜਿਹੜੇ ਮੈਲਬਰਨ ਦੇ ਆਪਾਂ ਇੱਕ ਔਸਤ ਘਰ ਦੀ ਕੱਢੀਏ, ਯਾਨੀ 33,000 ਦਾ ਫਰਕ ਰਹੇਗਾ, ਜਿਹੜਾ ਕਿ ਪਹਿਲਾਂ 2 ਲੱਖ ਡਾਲਰ ਦਾ ਪ੍ਰੀ ਕੋਵਿਡ ਫਰਕ ਸੀਗਾ।
2 ਲੱਖ ਡਾਲਰ। ਕਹਿਣ ਦਾ ਮਤਲਬ ਇਹ ਵੀ ਐਡੀਲੇਡ ਬੜਾ ਤੇਜ਼ੀ ਨਾਲ ਗਰੋ ਕਰ ਰਿਹਾ, ਜਾਂ ਕਹ ਲਓ ਉੱਥੇ ਮਾਰਕੀਟ ਹੀ ਬੜੀ ਗਰਮ ਹੈ।
ਬਿਲਕੁਲ ਗਰਮ ਆ ਜੀ, ਹਨਾ।
ਹੂੰ
ਹੁਣ ਇੱਕ ਪਾਸੇ ਹੈ ਕਿ ਮੈਲਬਰਨ 'ਚ ਚਲੋ ਫਿਰ ਵੀ ਜਿਹੜਾ ਹੈ ਕਿ ਮੈਲਬਰਨ ਦੇ ਵਿੱਚ ਵੀ ਬਹੁਤ ਤੇਜ਼ੀ ਨਾਲ ਘਰਾਂ ਨੂੰ ਅੱਗ ਲੱਗੀ ਸੀ, 5% ਚਲੋ ਫਿਰ ਵੀ ਘਰਾਂ ਦੇ ਪ੍ਰਾਈਸ 'ਚ ਫਰਕ ਪਿਆ।
ਹੂੰ
ਜੇ ਮਿਲੀਅਨ ਆ, ਮਿਲੀਅਨ ਮਗਰ 5% ਆਪਾਂ ਜੇ ਲਾ ਲਈਏ ਤਾਂ 25-30 ਹਜ਼ਾਰ ਡਾਲਰ ਦਾ ਫਰਕ ਪੈ ਗਿਆ ਹੈ ਜੀ।
ਹੂੰ ਹੂੰ ਸਹੀ ਗੱਲ।
ਆ 50,000 ਦਾ, ਸੌਰੀ 50,000 ਦਾ ਮਿਲੀਅਨ ਮਗਰ ਮਤਲਬ ਫਰਕ ਪੈ ਗਿਆ, ਇੰਨਾ ਘਰਾਂ ਦੇ ਉੱਤੇ ਫਰਕ ਪਿਆ, ਪਰ ਫਿਰ ਵੀ ਲੋਕ ਔਖੇ ਹੋਏ ਵੇ ਆ।
ਹਾਂਜੀ, ਆ 50,000। ਹੂੰ ਹੂੰ
ਟਹਿਣਾ ਸਾਹਿਬ, ਆਪਾਂ ਪਿਛਲੇ ਹਫਤੇ ਗੱਲ ਕੀਤੀ ਸੀ ਵੀ ਜਿਹੜੇ 50 ਤੋਂ 60 ਸਾਲ ਦੇ ਜੋੜਿਆਂ ਦੇ ਉੱਤੇ ਰਿਸਰਚ ਕੀਤੀ ਗਈ, 100 ਜੋੜਿਆਂ ਤੇ ਗੱਲ ਕੀਤੀ ਸੀ, 65 ਜੋੜੇ ਜਿਹੜੇ ਕਿ ਬਾਹਰ ਪਲਾਨ ਕਰ ਰਹੇ ਵੀ ਆਪਾਂ ਘਰ ਖਰੀਦੀਏ, ਇੱਥੋਂ ਮੈਲਬਰਨ ਛੱਡ ਜਾਈਏ।
ਹੂੰ
ਹੁਣ ਇਹਦੀਆਂ ਸਟੋਰੀਆਂ ਆਉਣ ਲੱਗ ਗਈਆਂ ਉਹਦੀ ਐਕਸਟੈਂਸ਼ਨ ਦੇ ਵਿੱਚ ਜਿਹੜੀ ਗੱਲ ਚੱਲੀ ਆ। ਇੱਕ ਡਰਾਈਵਰ ਆ ਆਰਥਰ ਸਟੀਫੋਰ, ਇਹ ਇੱਥੇ ਜਿਹੜੀ ਹੈਗੀ ਹੈ ਕਿ ਬੱਸ ਚਲਾਉਂਦੇ ਸੀ।
ਹੂੰ ਹੂੰ
ਤੇ ਹੁਣ ਇਹ ਕਹਿ ਸਕਦੇ ਇਹਨਾਂ ਨੇ ਕੀ ਕਿਹਾ ਕਿ ਇਹਨਾਂ ਨੇ ਨਾ ਜਿਹੜਾ ਘਰ ਸੀ ਇੱਥੇ ਮੈਲਬਰਨ ਦੇ ਵਿੱਚ ਇਹਨਾਂ ਦਾ ਘਰ ਸੀ, ਮੈਲਬਰਨ ਦਾ ਘਰ ਸੀ, ਤੇ ਇਹ ਕਹਿੰਦੇ ਵੀ ਜਵਾਕਾਂ ਨੂੰ ਟਾਈਮ ਮੈਂ ਨਹੀਂ ਦੇ ਪਾਉਂਦਾ, 50 ਘੰਟੇ ਬੱਸ ਚਲਾ ਕੇ ਆਉਣਾ, ਜੇਬ 'ਚੋਂ 1 ਰੁਪਈਆ ਬਚ ਕੋਈ ਨਹੀਂ ਰਿਹਾ ਹੈ ਜੀ, ਖਪੀ ਜਾਂਦੇ, ਤੇ ਉਮਰ ਜਿਹੜੀ ਹੈਗੀ ਹੈ ਕਿ 46 47 ਸਾਲ ਉਮਰ ਹੋ ਗਈ ਆ, ਤੇ ਇਹ ਤਾਂ ਮਤਲਬ ਮਰ ਜਾਂਗੇ ਛੇਤੀ ਬੋਝ ਢੋਂਦੇ ਢੋਂਦੇ ਹੈ ਜੀ।
ਮੈਲਬਰਨ ਵਾਲਾ, ਹਾਂ ਹਾਂ। ਹੂੰ ਹੂੰ ਬਚਦਾ ਨਹੀਂ, ਹਾਂ, ਖਪੀ ਜਾਂਦੇ ਆ। ਹਾਂ, ਮਰ ਜਾਏਗਾ, ਹਾਂ, ਸਹੀ ਗੱਲ ਹੈ।
ਆਪਣੇ ਬੰਦੇ ਗੱਲਾਂ ਤਾਂ ਕਰ ਰਹੇ ਆ ਪਰ ਇਹਦੇ ਬਾਰੇ ਪ੍ਰੈਕਟੀਕਲ ਨਹੀਂ ਸੋਚ ਰਹੇ।
ਹੂੰ ਪਰ ਇਹ ਸੋਚਣ ਲੱਗ ਗਏ।
ਫਿਰ ਹਾਂ, ਇਹਨੇ ਫਿਰ ਕੀ ਕੀਤਾ ਟਹਿਣਾ ਸਾਹਿਬ, ਇਹਨੇ ਫਿਰ ਸਕੀਮ ਲੜਾਈ।
ਹੂੰ
ਇਹਨੇ ਸਕੀਮ ਕੀ ਲੜਾਈ, ਕਹਿੰਦਾ ਵੀ ਚਲੋ ਇਹਨੇ ਘਰ ਮਤਲਬ 10-12 ਸਾਲ ਪਹਿਲਾਂ ਖਰੀਦਿਆ ਹੋਇਆ ਸੀ,
ਹੂੰ ਹੂੰ
ਇਹਨੇ ਕਿਸੇ ਪ੍ਰਾਈਵੇਟ, ਕਿਉਂਕਿ ਇਹਨੇ ਨਾ ਜਿਹੜਾ ਹੈਗਾ ਕਿ ਇੱਥੋਂ ਨਾ 250 ਕਿਲੋਮੀਟਰ ਦੂਰ ਆ ਮੈਲਬਰਨ ਤੋਂ ਪਿਰਾਮਿਡ ਹਿੱਲ ਪੈਂਦਾ ਇੱਕ ਏਰੀਆ, ਅਚੂਕੇ ਦੇ ਨਾਲ ਪੈ ਜਾਂਦਾ।
ਹੂੰ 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 ਠੀਕ ਹੈ।
ਉੱਥੇ ਇਹਨੇ ਜਾਣੀ ਕਿ ਇਹਨੇ ਜਿਹੜਾ ਹੈ ਕਿ ਇਹਨੇ ਬੈਂਕਾਂ ਨੂੰ ਪਹਿਲਾਂ ਤਾਂ ਕੀਤਾ ਵੀ ਮੈਂ ਵੀ ਬਾਹਰ ਪ੍ਰਾਪਰਟੀ ਖਰੀਦਣਾ ਚਾਹੁੰਦਾ, ਇਹਨੂੰ ਕਿਸੇ ਬੈਂਕ ਨੇ ਲੋਨ ਨਹੀਂ ਦਿੱਤਾ। ਇਹਨੇ ਫਿਰ ਜਿਹੜੀ ਥਰਡ ਲੈਂਡਿੰਗ ਜਿਹੜੀ ਹੁੰਦੀਆਂ ਗੀਆਂ ਬੈਂਕਾਂ, ਜਿਹੜੇ ਛੋਟੇ ਪ੍ਰਾਈਵੇਟ ਲੈਂਡਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤਾਂ ਉਹਨਾਂ ਤੋਂ ਕਿਸੇ ਤੋਂ ਇਹਨੇ ਲੋਨ ਉੱਥੋਂ ਵਾਲੇ ਘਰ ਦਾ, ਫਾਈਨਾਂਸ ਵਾਲੇ ਹੁੰਦੇ ਆ, ਕਿਉਂਕਿ ਉੱਥੇ ਇਹਨੂੰ ਘਰ ਮਿਲ ਗਿਆ ਟਹਿਣਾ ਸਾਹਿਬ 3 ਲੱਖ ਡਾਲਰ ਦਾ, ਵਧੀਆ ਵੱਡਾ ਸੈਕਸ਼ਨ ਤੇ ਬੜਾ ਸੋਹਣਾ ਘਰ।
ਹੂੰ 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 ਪ੍ਰਾਈਵੇਟ ਕਹਿ ਲਓ ਟਾਈਪ। ਹੂੰ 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 ਜਿਵੇਂ ਫਾਈਨਾਂਸ ਵਾਲੇ ਹੁੰਦੇ ਆਪਣੇ ਪੰਜਾਬ 'ਚ। ਹੂੰ ਹੂੰ ਹੂੰ
ਇਹਨਾਂ ਨੇ ਜੀ ਫਿਰ ਆਪਣਾ ਉਹ ਘਰ ਹਾਲਾਂਕਿ ਪਹਿਲਾਂ ਆਪਣਾ ਵੇਚ ਕੇ ਵੀ ਲੈ ਸਕਦੇ ਸੀ, ਪਰ ਇਹਦੇ ਫਿਰ ਦਿਮਾਗ ਨੇ ਕੰਮ ਕੀਤਾ, ਉਹ ਕਹਿੰਦਾ ਵੀ ਥੋੜ੍ਹਾ ਰੈਨੋਵੇਟ ਕਰਾ ਦਈਏ, ਥੋੜ੍ਹਾ ਇੱਦਾਂ ਕਰ ਦਈਏ, ਉੱਥੋਂ ਵਾਲਾ ਘਰ ਦੇ ਵਿੱਚ ਸ਼ਿਫਟ ਕਰਕੇ, ਨਾਲੇ ਇਹ ਹੋ ਗਿਆ ਵੀ ਪਹਿਲਾਂ ਇੱਕ ਵਾਰੀ ਉੱਥੇ ਸੇਫ ਕਰ ਲਈਏ ਘਰ, ਤੇ ਨਾਲ ਕੀ ਹੋਇਆ ਕਿ ਇਹਨਾਂ ਨੂੰ ਪਲੱਸ ਪੁਆਇੰਟ ਕੀ ਹੋਇਆ ਕਿ ਜਦੋਂ ਇਹ ਰੂਰਲ ਏਰੀਏ ਦੇ ਵਿੱਚ ਇਹਨਾਂ ਨੂੰ ਕਿਉਂਕਿ ਬੱਸ ਦਾ ਐਕਸਪੀਰੀਅੰਸ ਸੀ, ਇਹਨਾਂ ਨੂੰ 8-10 ਹਜ਼ਾਰ ਡਾਲਰ ਸਾਲ ਦਾ ਉੱਥੇ ਇਹਨਾਂ ਨੂੰ ਵੱਧ ਤਨਖਾਹ ਮਿਲ ਗਈ।
ਹੂੰ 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 ਸੇਫ ਕਰਕੇ ਬਹਿ ਜਾਈਏ ਜਾ ਕੇ ਆਪਦਾ। ਹੂੰ ਹੂੰ ਅੱਛਾ, ਠੀਕ ਹੈ।
ਪਿਰਾਮਿਡ ਹਿੱਲ ਦੇ ਵਿੱਚ ਡਰਾਈਵਰ ਘੱਟ ਹੋਣੇ, ਉਹ ਕਹਿੰਦੇ ਵੀ ਤੂੰ ਸਾਡੇ ਆ ਜਾ, ਤੂੰ ਐਕਸਪੀਰੀਅੰਸ ਡਰਾਈਵਰ ਆ, ਤੈਨੂੰ ਅਸੀਂ ਭਾਈ ਵੱਧ ਤਨਖਾਹ ਦੇਵਾਂਗੇ।
ਉੱਥੇ ਫਿਰ ਡਰਾਈਵਰ ਘੱਟ ਹੋਣੇ ਆ। ਹੂੰ
ਤੇ ਇਹਨਾਂ ਨੇ ਫਿਰ ਉਹਦੇ ਬਾਅਦ ਆਪਣਾ ਘਰ ਰੈਨੋਵੇਟ ਕਰਕੇ ਇੱਥੋਂ ਦਾ ਵੇਚ ਕੇ, ਘਰ ਇੱਥੋਂ ਵਾਲਾ ਵੇਚਤਾ, ਵੇਚ ਕੇ ਟਹਿਣਾ ਸਾਹਿਬ ਜਿਹਦੀ ਕਿੱਥੇ ਦਾ 5 ਲੱਖ ਮੌਰਗੇਜ ਸਿਰ ਸੀ, 4-5 ਲੱਖ ਹਨਾ, ਇਹਨਾਂ ਨੇ ਜੀ ਉਹ ਜਿਹੜਾ ਕਿ 3 ਲੱਖ ਡਾਲਰ ਸਿੱਧਾ ਉਹ ਜਿਹੜੀ ਥਰਡ ਲੈਂਡਰ ਤੋਂ ਲਿਆ ਸੀ ਉਹ ਸਾਰਾ ਪੇ ਆਫ ਕਰਤਾ, ਤੇ ਕਹਿੰਦੇ 50,000 ਡਾਲਰ ਕੈਸ਼ ਆਪਣੀ ਜੇਬ 'ਚ ਆ ਗਿਆ, ਤਨਖਾਹ ਜਿਹੜੀ ਵੱਧ ਗਈ ਆ।
ਹੂੰ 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 ਜਿਹੜਾ ਉਹਨੂੰ ਮੋੜਤਾ। ਹੂੰ, ਜੇਬ 'ਚ। ਹੂੰ ਹੂੰ ਜਾਨ ਸੌਖੀ ਹੋ ਗਈ।
ਹੁਣ ਕਹਿੰਦਾ ਵੀ ਜਾਨ ਸੌਖੀ ਹੋ ਗਈ, 1 ਰੁਪਈਆ ਮੌਰਗੇਜ ਦਾ ਨਹੀਂ ਦੇਣਾ, ਕੋਈ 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 ਕੁਛ ਨਹੀਂ ਕੁਛ ਕਰਨਾ ਕਿ ਜਵਾਕਾਂ ਨੂੰ ਟਾਈਮ ਦੇਣਾ।
ਹਾਂ, ਪੰਡ ਲੈ ਗਈ ਸਿਰ ਕਰਜ਼ੇ ਦੀ।
ਘਰ ਵਾਲੇ ਨੂੰ ਕਿਹਾ ਵੀ ਤੂੰ ਹੁਣ ਕੰਮ ਕਰਨਾ ਨਹੀਂ, ਤੂੰ ਫੁੱਲ ਫਲੈਟ ਜਵਾਕਾਂ ਤੇ ਆ, ਆਪਾਂ 40 ਘੰਟੇ ਜਿਹੜਾ ਕਿ ਕੰਮ ਕਰਕੇ ਬੱਸ ਚਲਾ ਕੇ ਘਰੇ ਪੱਟ ਤੇ ਥਾਪੀ ਮਾਰ ਦਿਆ ਕਰਨੀ ਆ।
ਹੂੰ
ਸੋ ਇਹ ਰੁਝਾਨ ਗੋਰਿਆਂ ਦੇ ਵਿੱਚ ਇਹ ਟਹਿਣਾ ਸਾਹਿਬ ਚੱਲ ਪਿਆ ਹੈਗਾ।
ਰੁਝਾਨ, ਹਾਂ। ਹੂੰ ਠੀਕ।
ਤੇ ਸਾਡੇ ਹੈਗਾ ਕਿ ਅਸੀਂ ਕਹਿੰਦੇ ਵੀ ਇੱਕ ਪਲਾਟ ਕਲਕੈਲੋ ਬੁੱਕ ਕੀਤਾ ਹੋਇਆ, ਇੱਕ ਬੈਵਰੇਜ ਕਰ ਲਗੇ, ਇੱਕ ਮੈਕਲਮ ਕਰ ਲਗੇ। ਫਿਰ ਉਹ ਜਦੋਂ ਸੈਟਲਮੈਂਟ ਆ ਜਾਂਦੀ ਹੈ, ਫਿਰ ਅਸੀਂ ਕਹਿੰਦੇ ਹਾਂ ਜੀ ਡਿਪਰੈਸ਼ਨ ਹੋ ਗਿਆ, ਫਿਰ ਡਾਕਟਰ ਤੋਂ ਜਾ ਕੇ ਗੋਲੀਆਂ ਲੈਂਦੇ ਹਾਂ।
ਹਾਂ, ਸਹੀ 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 ਗੱਲ ਹੈ।
ਹਾਂਜੀ, ਤੇ ਦੂਜੇ ਪਾਸੇ ਅਸੀਂ ਰੇਸ ਮੰਨੀ ਬੈਠੇ ਹਾਂ ਵੀ ਰੇਸ ਆਪਾਂ ਗੁਆਂਢੀ ਨਾਲ ਰੇਸ ਵੀ ਮੰਨੀ ਬੈਠੇ ਹਾਂ, ਆਪਾਂ ਆਪਣੇ ਕਜ਼ਨ ਬ੍ਰਦਰ ਨਾਲ ਵੀ ਰੇਸ ਮੰਨੀ ਬੈਠੇ ਹਾਂ ਵੀ ਇਹਦਾ ਤਾਂ ਇੰਨਾ ਬਣ ਗਿਆ, ਮੇਰਾ ਤਾਂ ਬਣਿਆ ਨਹੀਂ,
ਮੇਰੇ ਉਹ ਬੰਦੇ ਨੂੰ ਪਤਾ ਲੱਗ ਨਹੀਂ ਰਿਹਾ ਵੀ ਮੈਂ ਕਿਹੜੀ ਦੌੜ 'ਚ ਪੈ ਗਿਆ।
ਕਿਹੜੀ ਕਿਹੜੀ ਦੌੜ 'ਚ ਪਿਆ ਵਾ।
ਹੂੰ
ਇਹ ਨਾਲੇ ਜਿਹੜਾ ਪੈਸਾ ਗਾ, ਜਿਵੇਂ ਹੁਣ ਪ੍ਰਾਪਰਟੀ 5% ਕਿਤੇ ਡਿੱਗ ਪਈ, ਕਿਤੇ 13% ਵੱਧ ਗਈ, 14, ਇਹਨੂੰ ਤੁਸੀਂ ਕੈਲਕੂਲੇਟ ਨਹੀਂ ਕਰ ਸਕਦੇ।
ਹੂੰ ਹੂੰ ਸਹੀ ਗੱਲ, ਆਪਦੇ ਮੁਤਾਬਕ
ਜੋ ਤੁਹਾਡੇ ਕੋਲ ਹੈ ਉਹੀ ਤੁਹਾਡਾ ਮੰਨਿਆ ਜਾਣਾ।
ਉਹੀ ਮੰਨਿਆ ਜਾਣਾ। ਸਹੀ ਸਹੀ
ਤੇ ਇਹਦੇ 'ਚ ਟਹਿਣਾ ਸਾਹਿਬ ਹੁਣ ਜਿਹੜੀ ਕਹਿ ਸਕਦੇ ਹਾਂ ਕਿ ਗੱਲਬਾਤ ਇਹ ਹੈ ਵੀ ਆਪਾਂ ਨੂੰ ਵੀ ਆਰਥਰ ਸਟੀਫੋਰਥ ਤੋਂ ਸਾਨੂੰ ਸਿੱਖਣ ਦੀ ਜ਼ਰੂਰਤ ਆ ਕਿ ਇਹ ਜਿਹੜਾ ਕਿ ਜ਼ਿੰਦਗੀ ਸੌਖੇ ਕਰੀਏ, ਬੱਚਿਆਂ ਨੂੰ ਸਮਾਂ ਦਈਏ, ਉਹਦੇ ਵਿੱਚ ਹੀ ਸਾਡੀ ਜਿਹੜੀ ਹੈਗੀ ਹੈ ਕਹਿ ਸਕਦੇ ਹਾਂ ਕਿ ਕੱਲ੍ਹ ਸਾਡਾ ਪਿਆ।
ਸਹੀ ਗੱਲ ਹੈ। ਹਾਂ ਹਾਂ,
ਹੁਣ ਅੱਜ ਵੀ ਆਪਾਂ ਪ੍ਰੋਗਰਾਮ ਰਿਕਾਰਡ ਕਰਕੇ ਆਏ ਹਾਂ, ਹਾਂ, ਇਹਦੇ ਤੇ ਪੋਡਕਾਸਟ ਜਿਹੜਾ ਆਪਾਂ ਕੀਤਾ ਉਹ ਵੀ ਕੰਮ ਆਊਗਾ ਵੀ ਜਿਹੜੇ ਪਹਿਲੇ 10 ਸਾਲ ਤੁਸੀਂ ਤਾਂ ਦੋਨੇ ਹਸਬੈਂਡ ਵਾਈਫ ਕੰਮ ਕਰੀ ਜਾਂਦੇ ਆ ਤੇ ਨਿਆਣੇ ਤੁਹਾਡੇ ਘਰੇ ਆਈਪੈਡ ਦੇਖੀ ਜਾਂਦੇ ਆ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਦਾ ਨਹੀਂ ਪਤਾ, ਹੋਰ ਨਹੀਂ ਕੁਝ ਪਤਾ, ਤੇ ਉਹਨਾਂ ਨੂੰ ਕਿੰਡੀ ਗਾਰਡਨ ਛੱਡ ਦਿੰਦੇ ਆ।
ਸਹੀ ਗੱਲ। ਹੂੰ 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 ਉਹ ਵੀ ਇਹੀ ਸੀ ਮੇਨ ਆਪਣਾ ਜਿਹੜਾ ਫੋਕਸ। ਹੂੰ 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 ਸਹੀ ਗੱਲ ਹੈ। ਹੂੰ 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 ਆਈਪੈਡ ਤੇ ਲੱਗੇ ਪਏ। ਹੂੰ
ਜਿਹੜੀ ਤੁਹਾਡੀ ਫੈਮਿਲੀ ਵੈਲਿਊਜ਼ ਨੇ ਉਹਨਾਂ ਤੋਂ ਬੱਚੇ ਬ੍ਰੇਕ ਹੋ ਜਾਂਦੇ ਆ।
ਹੂੰ ਹੋ ਜਾਂਦੇ ਹਨ।
ਤੇ ਕੱਲ੍ਹ ਨੂੰ ਜਦੋਂ ਕਹਿੰਦੇ ਆ ਵੀ ਹੁਣ ਅਸੀਂ ਥੋੜ੍ਹੇ ਸੈੱਟ ਹੋਏ ਆ, ਅਸੀਂ ਜਵਾਕਾਂ ਨੂੰ ਟਾਈਮ ਦੇ, ਉਹਦੇ ਕਹਿੰਦੇ ਆ ਵੀ ਉਹ ਕਹਿੰਦੇ who are you.
ਹਾਂ, ਉਹ ਜਿਵੇਂ ਕਹਿੰਦੇ ਨੇ ਆਪਣਾ ਉਸ ਗੱਲ ਚੋਂ ਗੱਲ ਨਿਕਲੀ ਸੀਗੀ ਵੀ ਇਹ ਜਿਹੜੇ ਸਰਵੇ ਹੋਇਆ ਤੇ ਜਿਹੜੇ ਸਾਈਕੋਲੋਜਿਸਟ ਇਹੀ ਕਹਿੰਦੇ ਆ ਨਾ ਵੀ ਜਦੋਂ ਬੱਚੇ ਆਪਦੇ ਇਲੈਕਟ੍ਰੋਨਿਕ ਡਿਵਾਈਸਾਂ ਤੇ ਬਿਜ਼ੀ ਰਹਿੰਦੇ ਆ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਸਾਡੇ ਘਰੇ ਕੋਈ ਆਇਆ ਕਿ ਨਹੀਂ ਆਇਆ।
ਹੂੰ ਹੂੰ ਹੂੰ
ਤਾਂ ਫਿਰ ਉਹਨਾਂ ਨੂੰ ਕੁਦਰਤੀ ਗੱਲ ਹੈ, ਪਹਿਲੇ ਉਹ 10 ਸਾਲ ਕਰੂਸ਼ੀਅਲ ਹੁੰਦੇ ਆ ਜਿਹੜੇ ਆ ਕਹ ਲਓ ਪੇਰੈਂਟਸ ਦੇ ਨਾਲ ਅਟੈਚਮੈਂਟ ਵਾਲੇ।
ਹੂੰ ਬਿਲਕੁਲ।
ਹਾਂਜੀ
ਹੁਣ ਪਿਛਲੇ ਦਿਨ ਹੀ ਟਹਿਣਾ ਸਾਹਿਬ ਮੈਂ ਜਾ ਕੇ ਆਇਆ ਮਲਦੂਰੇ।
ਹਾਂਜੀ, ਹਾਂ, ਤੁਸੀਂ ਮਲਦੂਰੇ ਜਾ ਕੇ ਆਪਾਂ ਇਹ ਗੱਲ ਕਰਨੀ ਸੀਗੀ।
ਹਾਂਜੀ, ਮੈਂ ਮਲਦੂਰੇ ਜਾ ਕੇ ਆਇਆ ਤੇ ਉੱਥੇ ਮੈਨੂੰ ਨਾ ਸਾਡੇ ਪਿੰਡਾਂ ਦੇ, ਮਤਲਬ ਮੇਰੇ ਪਿੰਡਾਂ ਨੇੜੇ ਸੈਦੋਂ, ਮਹਿਲ ਕਲਾਂ,
ਹਾਂਜੀ। ਹੂੰ ਹੂੰ ਮਤਲਬ ਮੇਨ ਕੀ ਫਰਕ ਲੱਗਿਆ ਉੱਥੋਂ ਦਾ ਮੈਲਬਰਨ ਦੇ ਆਪਾਂ ਤੇ ਮਲਦੂਰੇ ਦਾ?
ਟਹਿਣਾ ਸਾਹਿਬ ਇੱਕ ਤਾਂ ਮੈਨੂੰ ਫਰਕ ਇਹ ਲੱਗਿਆ ਕਿ ਚਲੋ ਟਾਊਨ ਉਹ 50,000 ਦੀ ਆਬਾਦੀ ਵਾਲਾ ਤੇ ਉਹ ਪੂਰਾ ਇੱਕ ਰੀਜਨ ਆ 100-150 ਕਿਲੋਮੀਟਰ ਵਰਗ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ।
ਹੂੰ ਹੂੰ ਹੂੰ
ਅੰਗੂਰਾਂ ਦੀ ਖੇਤੀ ਆ, ਕਿੰਨੂਆਂ ਸੰਤਰਿਆਂ ਦੀ ਖੇਤੀ ਆ, ਹਨਾ, ਸਾਰਾ ਕੁਛ। ਤੇ ਆਪਣੇ punjabi 1000 1500 ਦੀ ਗਿਣਤੀ 'ਚ ਉੱਥੇ ਹੈਗੇ ਆ, 50,000 ਦੀ ਆਬਾਦੀ, ਜਾਣੀ 2% 2.5% ਤੁਸੀਂ ਆਪਾਂ ਗੱਲ ਕਹਿ ਲਈਏ, ਹੈ ਨਾ ਜੀ, 2% 2% ਆ, ਹੈ ਨਾ ਜੀ, ਹਾਂ।
ਉੱਥੇ ਹੈਗੇ ਆ, ਹਾਂ, 50,000 ਦੇ ਵਿੱਚ 1500 ਹਜ਼ਾਰ। ਹੂੰ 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 2% ਹਮੇਸ਼ਾ ਰਹਿੰਦੇ ਪੰਜਾਬ 'ਚ ਵੀ 2%, ਇੰਡੀਆ 'ਚ ਵੀ 2% ਹੀ ਹੈ।
ਤੇ australia ਵਾਈਡ ਵੀ ਆਪਾਂ 2-2.5% ਹੀ ਆ, ਹੈ ਜੀ।
ਹਾਂਜੀ, 2-2.5% ਵਾਲੀ ਹੈ। ਅੱਛਾ, ਹਾਂ।
ਤੇ ਉੱਥੇ ਜਿਹੜਾ ਹੈਗਾ ਕਿ ਇੱਕ ਤਾਂ ਉਹਨਾਂ ਦੇ 8-10 ਮੁੰਡਿਆਂ ਦੇ ਟਹਿਣਾ ਸਾਹਿਬ ਨਾਲ ਨਾਲ ਖੇਤ, 40-40 ਏਕੜ, 50-50, 60-60 ਏਕੜ ਦੇ ਖੇਤ।
ਹੂੰ ਹੂੰ
ਤੇ ਸਾਰੇ ਜਦੋਂ ਜਾ ਕੇ ਮੈਂ ਗੱਲ ਕੀਤੀ, ਅਵਤਾਰ ਮੇਰਾ ਮਿੱਤਰ ਸੀ, ਉਹਨਾਂ ਦਾ ਨਾਮ ਵੀ ਅਵਤਾਰ ਹੀ, ਤੁਹਾਡੇ ਸਕੂਲ 'ਚ ਪੜ੍ਹਦੇ ਰਹੇ ਹਾਂ।
ਠੀਕ ਹੈ।
5-6 ਜਾਣੇ ਘੰਟੇ ਦੇ ਨੋਟਿਸ 'ਤੇ ਇਕੱਠੇ ਹੋ ਗਏ ਤੇ ਰਾਤ ਨੂੰ ਜਾਣੀ 10-11 ਵੱਜ ਗਏ, ਮਤਲਬ ਕੋਈ ਉੱਠਣ ਦਾ ਨਾਂ ਨਹੀਂ ਸੀ ਲੈ ਰਿਹਾ।
ਹੂੰ ਠੀਕ ਹੈ, ਨੇੜੇ ਨੇੜੇ ਰਹਿੰਦੇ ਸੀ।
ਉਹ ਕਹਿੰਦੇ ਬਾਈ ਕੱਲ੍ਹ ਨੂੰ ਅਸੀਂ ਕਿਹੜਾ ਗੱਲਾਂ ਬਾਤਾਂ ਕਰੀ ਗਏ ਆਪਣੇ ਖੇਤ ਦੀਆਂ, ਹੋਰ ਸਾਰਾ ਕੰਮ।
ਹੂੰ ਮਤਲਬ ਗੱਲਾਂ ਬਾਤਾਂ ਕਰੀ ਗਏ।
ਕਹਿੰਦੇ ਅਸੀਂ 20 ਕੁ ਘੰਟੇ ਔਸਤ ਕੰਮ ਵੀਕ ਦਾ ਅਸੀਂ ਕਰਦੇ ਹਾਂ ਇੱਥੇ ਖੇਤ 'ਚ ਆਪਦੇ 'ਚ।
ਠੀਕ ਹੈ।
ਤੇ ਸਾਨੂੰ ਜਿਹੜਾ ਕਿ ਵਧੀਆ ਠੀਕ।
ਤੇ ਵੀ ਮਤਲਬ ਤੜਕੇ ਅਲਾਰਮ ਉੱਠਣ ਵਾਲੇ ਵੱਜਣ ਵਾਲੀ ਕੋਈ
ਹਾਂ, ਇਹੀ ਗੱਲ ਕਹੀ ਨਾ ਮੈਂ ਕਿਹਾ ਯਾਰ ਤੁਸੀਂ ਸੌਂ ਜਾਓ ਸਵੇਰੇ ਕੰਮ, ਉਹ ਕਹਿੰਦੇ ਬਾਈ ਇਹ ਤਾਂ ਆਪਣੇ ਖੇਤ ਹੀ ਆ ਕੇ ਕੰਮ ਕਰਨਾ, ਕੋਈ ਨਹੀਂ 10 ਵਜੇ ਆ ਜਾਂਗੇ, ਜੇ ਤੁਸੀਂ ਆਪਣਾ ਦੇਖੋ, ਮੈਨੂੰ ਕਹਿੰਦੇ ਹਾਂ ਤੁਸੀਂ ਆਪਣਾ ਦੇਖੋ।
ਹਾਂ, ਸਹੀ ਗੱਲ ਹੈ, 2 ਘੰਟੇ ਲੇਟ ਜਾ ਵੜਾਂਗੇ। ਹਾਂ,
ਸੋ ਕਹਿਣ ਦਾ ਇਹ ਭਾਵ ਆ ਕਿ ਲਾਈਫ ਆਪਣਾ ਦੇਖ ਕੇ, ਦੌੜ ਤੋਂ ਮੁਕਤ ਹੋ ਕੇ ਆਪਣੀ ਲਾਈਫ ਨੂੰ ਪਰਿਭਾਸ਼ਿਤ ਕਰੋ ਤੇ ਉਸ ਤਰੀਕੇ ਨਾਲ ਜਿਹੜੇ ਫੈਸਲੇ ਡਿਸੀਜਨ ਲਓ।
ਸਹੀ ਗੱਲ, ਜਿਵੇਂ ਉਹ ਮੁੰਡੇ ਕਰ ਰਹੇ ਵਧੀਆ।
ਵਧੀਆ ਕਰ ਰਹੇ ਜੀ ਬਹੁਤ, ਉਹਨਾਂ ਦੀ ਆਪਸ 'ਚ ਹੈਗੀ ਮਤਲਬ ਸਾਰਾ ਕੁਝ ਤੇ ਵਧੀਆ ਖੁਸ਼ਹਾਲ ਜੀਵਨ ਆ, ਕੋਈ ਉਹਨਾਂ ਦੇ ਤੋਂ ਨਹੀਂ ਉਹ ਨਜ਼ਰ ਆ ਰਿਹਾ ਕੋਈ।
ਸਹੀ ਗੱਲ।
ਜਿਹੜਾ ਇੱਥੇ ਮੈਂ ਮੈਲਬਰਨ ਦੇ ਵਿੱਚ ਮੈਂ ਨੋਟਸ ਕਰ ਰਿਹਾ ਕਿ ਇੱਥੇ ਪ੍ਰੈਸ਼ਰ ਜ਼ਿਆਦਾ ਹੈ।
ਇਹ ਜ਼ਿਆਦਾ ਪ੍ਰੈਸ਼ਰ ਹੈ। ਹੂੰ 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 ਹੂੰ।
ਆਕਲੈਂਡ ਦੇ ਵਿੱਚ ਵੀ ਆਪਾਂ ਪਹਿਲਾਂ ਦੇਖ ਕੇ ਆਏ ਪ੍ਰੈਸ਼ਰ ਜ਼ਿਆਦਾ ਹੈ, ਕੰਪੈਰੀਟਿਵ ਉਹਨਾਂ ਦੇ ਘੱਟ।
ਤੇ ਉਹਦੇ ਵਿੱਚ ਜਿਵੇਂ ਹੁਣ ਤੁਸੀਂ ਦੱਸਿਆ ਵੀ ਆਪਣਾ ਮਿਲਦੂਰਾ ਦੇ ਵਿੱਚ, ਹੁਣ ਇੱਥੇ ਤਾਂ ਹੈਗਾ ਮੈਟਰੋ ਸਿਟੀ, ਵੱਡਾ ਸਿਟੀ ਆ, ਤੇ ਸ਼ਹਿਰੀ ਜਿਹੜੀ ਮਾਨਸਿਕਤਾ ਹੋਰ ਹੁੰਦੀ ਹੈ।
ਹੂੰ ਹੂੰ
ਤੇ ਜਿਵੇਂ ਤੁਸੀਂ ਪਿੰਡ 'ਚ ਗਏ ਤੇ ਉੱਥੇ ਪਤਾ ਐਵੇਂ ਲੱਗਿਆ ਹੋਣਾ ਵੀ ਇਹ ਲੋਕ ਵੀ ਆਪਸ ਵਿੱਚ ਰਲ ਮਿਲ ਕੇ ਰਹਿੰਦੇ, ਕਿ ਪਿੰਡਾਂ ਵਾਲਾ ਮਾਹੌਲ ਜਿਹਾ ਨਹੀਂ ਲੱਗਦਾ ਮਨ ਨੂੰ ਵੀ ਹੋਰ ਸੰਤੁਸ਼ਟੀ ਵਾਲਾ ਤੇ ਕੋਆਪਰੇਟਿਵ ਇੱਕ ਦੂਜੇ ਦੇ ਨਾਲ।
ਬਿਲਕੁਲ ਜੀ ਬਿਲਕੁਲ, ਇਹਦੇ ਤਾਂ ਹੈਗੇ ਹੀ ਟਹਿਣਾ ਸਾਹਿਬ, ਜਣੇ ਤੁਸੀਂ ਤੁਹਾਡੇ ਆਂਢ ਗੁਆਂਢ ਤੁਸੀਂ ਸਾਰਿਆਂ ਨੂੰ ਉੱਥੇ ਜਾਣਦੇ ਆ, ਕਿਉਂਕਿ ਤੁਹਾਡੇ ਕੋਲ ਟਾਈਮ ਆ, ਤੁਸੀਂ ਹਨੇਰੇ ਸਵੇਰੇ ਜਾਂਦੇ ਆਉਂਦੇ ਆ, ਤੁਹਾਨੂੰ ਸਮਾਂ ਮਿਲ ਜਾਂਦਾ ਤੁਸੀਂ ਗੱਲਬਾਤ ਕਰਨ ਦਾ, ਹੈ ਨਾ।
ਜਾਣਦੇ ਆ। ਹੂੰ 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 ਹੂੰ
ਅਤੇ ਬੱਚਿਆਂ ਦਾ ਵੀ punjabi ਸਕੂਲ ਵਗੈਰਾ ਵੀ ਉੱਥੇ ਹੈਗਾ ਸਾਰਾ ਕੁਛ, ਈਵਨ ਸਟੇਟ ਦਾ ਜਿਹੜਾ ਹੈਗਾ ਕਿ ਵਧੀਆ ਮਾਹੌਲ ਬਣਿਆ ਹੋਇਆ।
ਹੂੰ ਹੂੰ ਠੀਕ। ਹੂੰ,
ਸੋ ਕਹਿਣ ਦਾ ਇਹ ਭਾਵ ਹੈ ਕਿ ਮਤਲਬ ਉਹੀ ਗੱਲ ਹੈ ਕਿ ਕੱਲ੍ਹ ਕਿਸੇ ਨੇ ਨਹੀਂ ਦੇਖਿਆ, ਆਪਣਾ ਅੱਜ ਸਮਾਰ ਲਓਗੇ, ਕੱਲ੍ਹ ਆਪੇ ਹੀ ਸਮਰ ਜਾਓ, ਹੈ ਨਾ ਜੀ।
ਸਹੀ ਗੱਲ। ਅੱਜ ਹਾਂ, ਆਪੇ ਸੁਮਰ ਜਾਊਗਾ। ਸਹੀ ਗੱਲ। ਜੇ ਅੱਜ ਪ੍ਰੈਸ਼ਰ ਹੈ ਤੇ ਕੱਲ੍ਹ ਨੂੰ ਵੀ ਹੋ ਸਕਦਾ ਜ਼ਿਆਦਾ ਲੈ ਕੇ ਬਹਿ ਜਾਂਦਾ ਕਈ ਵਾਰੀ।
ਅੱਜ ਉਵੇਂ ਉਵੇਂ ਹੀ ਰਹਿਣਾ, ਬਹਿ ਜਾਣਾ, ਹੈ ਨਾ ਜੀ।
ਹੂੰ।
ਹੁਣ ਟਹਿਣਾ ਸਾਹਿਬ ਆਪਾਂ ਜੀ ਅਗਲੀ ਖਬਰ ਵੱਲ ਵਧਦੇ ਹਾਂ ਜੀ।
ਅਗਲੀ ਖਬਰ ਵੱਲ ਵਧਦੇ ਹਾਂ। ਹੂੰ
ਅਗਲੀ ਖਬਰ ਹੈਗੀ ਹੈ ਟਹਿਣਾ ਸਾਹਿਬ ਕਿ ਮੈਡਲ, ਤੁਸੀਂ ਪੋਸਟ ਲਿਖੀ ਸੀ, ਤੁਸੀਂ australia ਨੂੰ ਪੰਜਾਬ ਨਾਲ ਕੰਪੇਅਰ ਕੀਤਾ ਸੀ ਤੇ
ਹੂੰ ਹੂੰ ਸਹੀ ਗੱਲ। ਹਾਂ, ਪੰਜਾਬ ਦੇ ਨਾਲ ਆਪਾਂ ਡਾਕਟਰ ਸਾਹਿਬ ਕੰਪੇਅਰ ਕੀਤੇ, ਉਹ ਜਿਹੜੀ ਉਨੀ ਕੁ ਆਬਾਦੀ ਜਿਹੜੀ australia ਦੀ ਹੈ ਤੇ ਉਨੀ ਕੁ ਆਬਾਦੀ ਪੰਜਾਬ ਦੀ ਹੈ।
ਹੂੰ ਹੂੰ
ਤੇ ਹੁਣ ਆਪਾਂ ਜੇ ਆਪਾਂ ਮੈਡਲ ਨਾਲ ਸੂਚੀ ਤੇ ਮਾਰੀਏ ਝਾਤੀ, ਤਾਂ ਇੰਡੀਆ ਨੇ ਕਿੰਨੇ ਮੈਡਲ ਜਾਂ ਪੰਜਾਬ ਦੇ ਖਾਤੇ ਕਿੰਨੇ ਆਏ ਆ, ਤੇ ਉਧਰੋਂ ਹਾਂ, ਜਾਂ ਹਰਿਆਣੇ ਦੇ ਹੀ ਆ ਅਕਸਰ ਕਹਿ ਲਓ, ਹਾਂ, ਜਿਹੜੇ ਜਿੱਤੇ ਆ, ਕੁੜੀ ਵੀ ਤੇ ਇੱਕ ਜਿਹੜਾ ਆਪਣੇ ਸਾਊਥ ਵਾਲੇ ਪਾਸੋਂ ਸ਼ਾਇਦ ਮਹਾਰਾਸ਼ਟਰ ਤੋਂ,
ਆ ਪੰਜਾਬ ਦੇ ਖਾਤੇ ਤਾਂ ਹਜੇ ਕੋਈ ਆਇਆ ਹੀ ਨਹੀਂ। ਉਹ ਮੁੰਡਾ ਵੀ ਹਾਂ ਹਰਿਆਣੇ ਦਾ ਹੀ ਆ, ਪਰ ਉਹ ਗਏ ਉੱਠ ਕੇ, ਕਹਿੰਦੇ ਇੱਧਰੋਂ ਗਏ ਮੁਹਾਲੀ ਕੋਲ, ਹਾਂ ਉਹ ਮਹਾਰਾਸ਼ਟਰ ਤੋਂ ਆ ਮੁੰਡਾ ਇੱਕ। ਪਰ ਇੱਕ ਚੀਜ਼ ਆਈ ਹੈ ਵੀ ਤਿੰਨੇ ਕਿਸਾਨ ਪਰਿਵਾਰਾਂ ਨਾਲ ਸੰਬੰਧਿਤ,
ਕਿਸਾਨ ਪਰਿਵਾਰਾਂ ਨਾਲ, ਹਾਂ, ਛੋਟੇ ਛੋਟੇ ਪਰਿਵਾਰਾਂ ਦੇ ਵਿੱਚ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੋ ਇਹ ਹੈ ਕਿ ਇੱਥੇ ਹੁਣ ਟਹਿਣਾ ਸਾਹਿਬ ਇੱਕ ਜਿਹੜੀ ਵੱਡੀ ਗੱਲ ਆ, ਹੁਣ ਤੱਕ 12 ਗੋਲਡ ਮੈਡਲ australia ਨੇ ਜਿੱਤੇ ਆ, 8 ਸਿਲਵਰ ਤੇ 7 ਬ੍ਰਾਊਨਜ਼, ਚੌਥੇ ਨੰਬਰ ਤੇ ਆ ਵਰਲਡ ਵਾਈਡ ਟੈਲੀ 'ਚ।
ਹੂੰ। ਅੱਜ ਦੀ ਤਰੀਕ 'ਚ ਸਭ। ਹੂੰ ਹੂੰ ਵਰਲਡ ਵਾਈਡ। ਹੂੰ।
ਤੇ ਇਹ 12 ਗੋਲਡ ਮੈਡਲਾਂ ਚੋਂ 9 ਕੁੜੀਆਂ ਨੇ ਜਿੱਤੇ ਆ, ਹਾਂਜੀ, ਬਹੁਤ ਵੱਡੀ ਗੱਲ ਆ।
ਜਿੱਤੇ, ਹਾਂ, ਵੇਖ ਲਓ ਕਿੱਡੀ ਵੱਡੀ ਗੱਲ ਹੈ ਇਹ। ਹੂੰ।
ਤੇ ਇਹ ਮਤਲਬ ਜਿਹੜਾ ਕਹਿ ਸਕਦੇ ਵੀ ਜਿੱਦਾਂ ਆਪਾਂ ਉਹ ਕਹਿ ਦਿੰਦੇ ਆ ਵੀ ਹਨਾ ਕੁੜੀਆਂ ਬਾਰੇ ਕੀ ਗੱਲਾਂ ਬਾਤਾਂ ਚੱਲਦੀਆਂ, ਤਾਂ ਮਤਲਬ ਇਹ ਹੈ ਕਿ ਅੱਜ ਹਾਂ ਹੁਣ ਜੇ ਉਹ 9 ਕੁੜੀਆਂ ਨਾ ਹੁੰਦੀਆਂ ਤਾਂ ਮੈਡਲ ਟੈਲੀ ਦੇ ਵਿੱਚ australia ਦਾ ਨੰਬਰ 11ਵਾਂ, 12ਵਾਂ, 13ਵਾਂ ਹੋਣਾ ਸੀ, ਕਿਉਂਕਿ 3 ਗੋਲਡ ਹੀ ਰਹਿ ਗਏ ਸੀ ਬਾਕੀ ਦੇ ਪਿੱਛੇ।
ਹਾਂ, ਹੂੰ। ਕੁੜੀਆਂ ਤਾਂ ਕੁੜੀਆਂ ਨੇ। ਹਾਂ, ਸਹੀ ਗੱਲ। ਹੁਣ ਕਈ ਕੁੜੀਆਂ ਤਾਂ 20 ਤੇ 21, 22, 24 ਸਾਲ ਦੀਆਂ ਹੀ ਹੈ।
ਹਾਂਜੀ ਹਾਂਜੀ, ਬੋਰਡ ਜਿੱਤੇ ਆ, ਹਾਂਜੀ ਜਿੱਤੇ, ਹਾਂਜੀ
ਇੱਕ ਕੁੜੀ ਨੇ 2 ਗੋਲਡ ਜਿੱਤੇ ਆ ਤੇ 2 ਉਹਨੇ ਪਹਿਲਾਂ ਟੋਕੀਓ 'ਚ ਜਿੱਤੇ ਆ। ਹਾਂਜੀ, ਉਹ ਮਤਲਬ ਉੱਧਰ ਹੈਗੀ ਆਪਣੇ queensland ਦੀ ਕੁੜੀ ਆ।
ਹਾਂਜੀ।
ਹੂੰ
ਸੋ ਮਤਲਬ ਕਹਿਣ ਦਾ ਗੱਲ ਇਹ ਹੈ ਕਿ ਆਪਣੀਆਂ ਧੀਆਂ ਪੁੱਤ, ਆਪਣੇ ਬੱਚੇ ਸਪੋਰਟਸ ਵੱਲ ਜਿਹੜਾ ਹੈਗਾ ਕਿ ਫੋਕਸ ਕਰੋ।
ਹੂੰ ਹੂੰ
ਇਹ ਨਾ ਕਰੋ ਵੀ ਜੇ ਮੈਂ ਤਾਂ ਪੁੱਤ ਨੂੰ ਹੀ ਕਰਨਾ, ਧੀ ਨੂੰ ਨਹੀਂ ਕਰਨਾ।
ਇੱਕ ਦੋ ਸਾਹਿਬ, ਇਹਦੇ ਵਿੱਚ ਨਾ ਅੱਜ ਰਿਪੋਰਟ ਹੋਰ ਵੀ ਆਈ ਹੈ, ਉਹ ਕਹਿੰਦੇ ਜਿਹੜੀ ਓਲੰਪਿਕ ਰਿਸਰਚ ਹੈ ਕਰਕੇ ਹੈ ਨਾ ਸੈਂਟਰ, ਉਹਨਾਂ ਨੇ ਕਿਹਾ ਵੀ ਜਿਹੜਾ ਇਹ ਕਾਰਨ ਕੀ ਹੈ ਵੀ australia ਜਿਹੜਾ ਇਹਦੀ ਪਰਫਾਰਮੈਂਸ ਬੜੀ ਵਧੀਆ।
ਜੀ। ਹਾਂਜੀ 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 ਹਾਂਜੀ।
ਇੱਕ ਤਾਂ ਕਹਿੰਦੇ ਵੀ ਜਿਹੜੀ ਫੰਡਿੰਗ ਹੁੰਦੀ ਹੈ ਸਪੋਰਟਸ ਦੇ ਨਾਲ, ਇੱਕ ਤਾਂ ਇਹ ਫੈਕਟਰ ਇੱਕ ਵੱਡਾ ਹੈਗਾ ਵੀ ਫੰਡਿੰਗ ਚੰਗੀ ਹੁੰਦੀ ਹੋਣੀ ਹੈ ਸਪੋਰਟਸ ਨੂੰ ਪ੍ਰਮੋਟ ਕਰਨ ਵਾਸਤੇ।
ਹੂੰ ਹੂੰ ਹੂੰ
ਤੇ ਦੂਜਾ ਕਹਿੰਦੇ ਇੱਥੋਂ ਦਾ ਜਿਹੜਾ ਵੈਦਰ ਹੈ ਉਹ ਵੀ ਫੇਵਰ 'ਚ ਜਾਂਦਾ।
ਹੂੰ ਹੂੰ।
ਤੇ ਤੀਜਾ ਜਿਹੜਾ ਐਟੀਟਿਊਡ, ਜਿਵੇਂ ਫੈਮਿਲੀ ਦਾ ਆਪਾਂ ਵੇਖਦੇ ਆ ਵੀ ਵੀਕਐਂਡ ਦੇ ਉੱਤੇ ਬੱਚਿਆਂ ਨੂੰ ਕਿਵੇਂ ਲੈ ਕੇ ਜਾਂਦੇ ਆਪਣੇ ਗੋਰੇ, ਮਾਰੋ ਮਾਰ ਹੁੰਦੀ ਹੈ ਕਿ ਨਹੀਂ?
ਸਪੋਰਟ, ਹਾਂ, ਆਪਣੇ ਵੀ ਜਾਂਦੇ ਬੱਚੇ ਕਾਫੀ।
ਤੇ ਹਾਂ, ਜਾਂਦੇ ਆਪਣੇ, ਜਾਂਦੇ ਆਪਣੇ। ਹੁਣ ਪੰਜਾਬ 'ਚ ਰੁਝਾਨ ਹੈ ਨਹੀਂ, ਬੱਚੇ ਆਪਣੇ ਖੇਡ ਕੇ ਆ ਜਾਂਦੇ ਸ਼ਾਮ ਨੂੰ, ਹਨਾ। ਸ਼ਹਿਰਾਂ 'ਚ ਮਾੜਾ ਮੋਟਾ ਹੋ ਸਕਦਾ, ਤੇ ਟੈਲੈਂਟ ਤਾਂ ਆਪਣੇ ਪਿੰਡਾਂ 'ਚ ਹੀ ਜ਼ਿਆਦਾ ਪਿਆ।
ਹੂੰ ਹੂੰ
ਤੇ ਜੇ ਹੁਣ ਇੱਥੋਂ ਦੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਵੀਕਐਂਡ ਤੇ ਖੇਡਾਂ ਦੇ ਸਪੋਰਟਸ ਦੇ ਵਿੱਚ ਵੱਖ-ਵੱਖ ਐਕਟੀਵਿਟੀਜ਼ ਲੈ ਕੇ ਜਾਂਦੇ ਆ, ਤਾਂ ਇੱਕ ਉਹ ਵੀ ਇੱਕ ਉਹਨਾਂ ਨੇ ਕਾਰਨ ਦੱਸਿਆ ਵੀ ਜਿਹੜਾ ਓਲੰਪਿਕ ਦੇ ਵਿੱਚ ਵਧੀਆ ਪਰਫਾਰਮੈਂਸ ਆ।
ਹੂੰ। ਆਪਣੇ ਵੀ ਇੰਡੀਆ 'ਚ ਵੀ ਜਿਹੜੇ ਮਾਪਿਆਂ ਨੇ ਇੰਟਰਸਟ ਦਿੱਤਾ ਆਪਣੇ ਬੱਚਿਆਂ 'ਚ, ਉਹ ਬੱਚਿਆਂ ਨੇ ਪਰਫੋਰਮ ਕੀਤਾ।
ਬਿਲਕੁਲ ਬਣਾਇਆ।
ਯੋਗਰਾਜ ਸਿੰਘ ਨੇ ਯੁਵਰਾਜ ਬਣਾਇਆ, ਯੁਜ਼ਵੇਂਦਰ ਚਾਹਲ ਨੂੰ ਉਹਦੇ ਪਿਓ ਨੇ ਬਣਾਇਆ, ਘਰੇ ਪਿੱਚ ਬਣਾ ਕੇ ਸਾਰਾ ਕੁਝ ਜਿਹੜਾ ਕੀਤਾ ਹੈਗਾ।
ਹਾਂ, ਉਹ ਵੀ ਮੁੰਡਾ
ਉਹ ਜਿਹੜੀ ਕੁੜੀ ਪਿਛਲੇ ਸਾਲ ਆਪਣੀ ਟਹਿਣਾ ਸਾਹਿਬ ਏਸ਼ੀਅਨ ਗੇਮਸ ਦੇ ਵਿੱਚ ਜਿੱਤੀ ਸੀ ਕੁੜੀ,
ਸਿਫਤ ਕੌਰ।
ਨਹੀਂ ਪੰਜਾਬ ਤੋਂ ਜਿਹੜੀ ਉਹਦੀ ਮਾਤਾ ਵੀ ਪਹਿਲਾਂ ਜਿਹੜੇ ਕਾਂਸੀ ਦਾ ਪਦਕ ਓਲੰਪਿਕ ਜੇਤੂ ਆ, ਹਾਂਜੀ, ਏਸ਼ੀਅਨ ਗੇਮ ਦੇ ਵਿੱਚ ਹੈਗਾ।
ਅੱਛਾ, ਹਾਂ ਹਾਂ, ਮੈਨੂੰ ਉਹ ਨਾਮ ਵਿਸਰ ਗਿਆ। ਹੂੰ ਹੂੰ ਹੂੰ,
ਹੁਣ ਉਹਦੇ ਪਿਓ ਕੋਚ ਸੀ।
ਹਾਂ,
ਸੋ ਮਤਲਬ ਜਿਹੜੇ ਮਾਪੇ ਬੱਚਿਆਂ ਨੂੰ ਲੈ ਕੇ ਉਹਨਾਂ ਨੇ ਪਰਫੋਰਮ ਕੀਤਾ।
ਲੈ ਕੇ ਜਾਂਦੇ। ਹਾਂ, ਜਿਵੇਂ ਫਰੀਦਕੋਟ ਦੀ ਕੁੜੀ ਸਿਫਤ ਕੌਰ ਹੈ, ਉਹਦੇ ਵੀ ਪੇਰੈਂਟਸ ਬੜਾ ਕਰਦੇ ਆ, ਹਨਾ।
ਹਾਂਜੀ ਹਾਂਜੀ
ਇੱਕ ਜੇ ਮੁੰਡਾ ਅਰਜਨ ਆ,
ਹਾਂਜੀ। ਅਵਨੀਤ ਸਿੱਧੂ ਦੀ ਗੱਲ ਕਰ ਲਈਏ, ਉਹਦੇ ਮਾਂ ਪਿਓ ਨੇ ਉਹਨੂੰ ਜਿਹੜੀ ਸ਼ੂਟਿੰਗ ਵਾਲੇ ਪਾਸੇ ਲਾਇਆ ਤੇ ਉਹਨੂੰ ਇਕਵਿਪਮੈਂਟ ਲੈ ਕੇ ਦਿੱਤੇ ਤੇ ਉਹ ਬੱਚੇ।
ਅਨੀਤ ਸਿੱਧੂ ਦੇ ਲਾਇਆ। ਹਾਂ, ਹੂੰ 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 ਅਰਜਨ ਬੂਟਾ, ਹਾਂ, ਕਹਾਣੀਕਾਰ ਉਹਨਾਂ ਦਾ।
ਅਰਜਨ ਬਬੂਟੇ ਦੀ ਗੱਲ ਕਰ ਲਈਏ, ਕਿਉਂਕਿ ਜਿਹੜੇ ਦੀਪਤੀ ਬੂਟਾ ਕਹਾਣੀਕਾਰ ਆ punjabi ਦੇ ਵਿੱਚ, ਹਨਾ, ਤਾਂ ਉਹਨਾਂ ਦਾ ਬੇਟਾ।
ਹਾਂ ਹਾਂ,
ਸੋ ਕਹਿਣ ਦਾ ਇਹ ਭਾਵ ਹੈ ਕਿ ਜਿਹੜੇ ਫੋਕਸ ਕਰਦੇ ਉਹਨਾਂ ਨੂੰ ਨਤੀਜੇ ਮਿਲਦੇ ਆ।
ਹੂੰ,
ਦੂਜੀ ਗੱਲ, ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ।
ਸਹੀ ਗੱਲ ਹੈ।
ਤੀਜੀ ਗੱਲ ਜਿਹੜੀ ਹੁਣ ਤੁਸੀਂ ਇਹ ਗੱਲ ਕੀਤੀ, ਇੱਕ ਹੋਰ ਤੁਸੀਂ ਦੇਖੋ, ਇੰਡੀਆ ਦੇ ਵਿੱਚ ਤਾਂ ਉਹ ਕੀਰਤੀ ਆਜ਼ਾਦ ਨੇ ਨਾ ਪਾਰਲੀਮੈਂਟ ਦੇ ਵਿੱਚ ਇੱਕ ਗੱਲ ਰੱਖੀ, ਉਹ ਕਹਿੰਦਾ ਤੁਸੀਂ ਬਾਅਦ ਦੇ ਵਿੱਚ ਤਾਂ ਉਹਨੂੰ ਲੱਦ ਦਿੰਦੇ ਆ।
ਹੂੰ ਹੂੰ ਹਾਂ, ਪਹਿਲਾਂ ਕਰਦੇ ਸੰਦੇ।
ਹਾਂ, ਉਹ ਉਹਨਾਂ ਨੇ ਜਿਹੜੀ ਗੱਲ ਕਹੀ, ਜਿਹੜਾ ਪਿਛਲੀ ਵਾਰ ਮੁੰਡਾ ਗੋਲਡ ਜਿੱਤਿਆ ਸੀ ਆਪਣਾ ਹਰਿਆਣੇ ਵਾਲਾ, ਜਿਹੜਾ ਜੈਵਲਿਨ 'ਚ, ਮੈਂ ਨਾਂ ਮੇਰਾ ਦਿਮਾਗ 'ਚੋਂ ਸਕਿਪ ਹੋ ਰਿਹਾ, ਵੀ ਉਹ ਕਹਿੰਦਾ ਵੀ ਜੈਵਲਿਨ ਗੋਲਡ ਮੈਡਲ ਜਿੱਤਣ ਤੋਂ ਪਹਿਲਾਂ ਤੁਸੀਂ ਕੀ ਕੀਤਾ ਸੀ ਉਹਦੇ ਲਈ?
ਹੂੰ, ਮੇਰੇ ਨਿਕਲ ਗਿਆ। ਹਾਂ, ਹਾਂਜੀ, ਪਹਿਲਾਂ ਕੀ ਕੀਤਾ? ਹਾਂ, ਪਹਿਲਾਂ ਲੋੜ ਹੁੰਦੀ ਹੈ ਟੈਲੈਂਟ ਪਛਾਣਨ ਦੀ।
ਹੈ ਜੀ, ਤੇ ਤੁਸੀਂ ਮਤਲਬ ਜਿਹੜਾ ਕਿ ਜਦੋਂ ਅਭਿਨਵ ਬਿੰਦਰੇ ਲਈ ਪਹਿਲਾਂ ਕੀ ਕੀਤਾ, ਉਹ ਸਾਰੀ ਦੁਨੀਆ ਪਹਿਲਾਂ ਕਰਦੀ ਹੈ।
ਪਹਿਲਾਂ ਕੀ ਕੀਤਾ ਸੀ? ਹਾਂ,
ਹੁਣ australia 'ਚ ਆ, australia 'ਚ ਉਹਨਾਂ ਨੂੰ ਪਹਿਲਾਂ ਸਹੂਲਤ ਜਿਹੜੀ ਮਿਲਦੀ ਆ, ਜਦੋਂ ਸਹੂਲਤ ਮਿਲਦੀ ਹੈ ਟਹਿਣਾ ਸਾਹਿਬ, ਫਿਰ ਉਦੋਂ ਬਾਅਦ ਅਵਾਰਡ $20,000 ਹੀ ਆ, ਹਾਲਾਂਕਿ ਉਹਦਾ ਵੀ ਰੌਲਾ ਪੈ ਰਿਹਾ।
ਹੂੰ, ਪਹਿਲਾਂ। ਹੂੰ ਹੂੰ ਜੌਹਲ ਸਾਹਿਬ, ਉਹ ਪਰ ਉਹਦਾ ਵੀ ਰੌਲਾ ਪੈ ਰਿਹਾ ਹੁਣ। ਪਤਾ ਕੀ, ਆਪਣੇ ਉੱਥੇ ਆਪਣੇ ਹੈਗਾ ਸ਼ੋਅ ਆਫ ਜ਼ਿਆਦਾ।
ਹੂੰ
ਜਦੋਂ ਹੁਣ ਪਤਾ ਵੀ ਬੰਦਾ ਉਹ ਅਚੀਵਮੈਂਟ ਬੰਦੇ ਨੇ ਕਰ ਲਈ, ਫਿਰ ਉਹਨੂੰ ਜਿਹੜੀ ਜਿਵੇਂ ਸਰਕਾਰ ਨੂੰ ਵੀ ਹੈਗਾ ਨਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਸਰਕਾਰੀ ਵੀ ਅਸੀਂ ਹੁਣ ਉਹਨੂੰ ਜਾਈਏ ਤੇ ਸਨਮਾਨਿਤ ਕਰੀਏ, ਤੇ ਫਿਰ ਕਿਉਂਕਿ ਉਹ ਇੱਕ ਆਈਕਨ ਬਣ ਚੁੱਕਿਆ ਹੁੰਦਾ ਉਹ ਤੱਕ, ਵੀ ਸਾਡੀ ਵੀ ਬੱਲੇ ਬੱਲੇ ਹੋਵੇ, ਬਸ ਉਹ ਉਸ ਲੈਵਲ ਤੱਕ ਨਾ।
ਹੂੰ ਹੂੰ। ਹਾਂ, ਸਾਡੀ ਬੱਲੇ ਬੱਲੇ ਹੋ ਗਈ। ਹੂੰ
ਜੇ ਪਹਿਲਾਂ ਹੀ ਜੇ ਹੁਣ ਆਪਣੇ ਵਹਿਣੇ ਆ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਖੇਡ ਗਰਾਊਂਡਾਂ ਦਾ ਕੀ ਹਾਲਤ ਹੈ, ਜਿਹੜੀ ਕਹਿ ਲਓ ਸਪੋਰਟਸ ਪਾਲਿਸੀ ਕਹਿੰਦੇ ਸੀ ਬਣੂਗੀ, ਉਹਦਾ ਨਹੀਂ ਆਪਾਂ ਨੂੰ ਕੋਈ ਪਤਾ ਲੱਗ ਰਿਹਾ।
ਹੂੰ ਉਹ ਖੇਡਾਂ ਪੰਜਾਬ ਦੀ ਸ਼ੁਰੂਆਤ ਕਰਾਤੀ।
ਹਾਂ, ਬਸ ਇੱਕ ਵਾਰ ਸ਼ੁਰੂਆਤ ਕਰਤੀ।
ਜਦੋਂ ਤੁਹਾਡੇ ਕੋਲ ਕੋਚ ਨਹੀਂ, ਜਦੋਂ ਤੁਹਾਡੇ ਕੋਲ ਟ੍ਰੇਨਿੰਗ ਨਹੀਂ, ਜਦੋਂ ਤੁਹਾਡੇ ਕੋਲ ਇਕਵਿਪਮੈਂਟ ਨਹੀਂ ਹੈਗੇ, ਜਦੋਂ ਤੁਹਾਡੇ ਕੋਲ ਗਰਾਊਂਡ ਨਹੀਂ ਹੈਗੇ, ਤਾਂ ਤੁਸੀਂ ਪਰਫੋਰਮ ਕਿਵੇਂ ਕਰੋਗੇ?
ਹੂੰ ਹੂੰ
ਤੁਹਾਡੇ ਕੋਲ ਖੁਰਾਕ ਨਹੀਂ ਹੈਗੀ ਉਸ ਤਰੀਕੇ ਦੀ।
ਪਰਫਾਰਮੈਂਸ ਕਿਵੇਂ ਹੋਊ?
ਸੋ ਉਹ ਜਿਹੜੀ ਹੈਗੀ ਕਰਨੀ ਜਿਹੜੀ ਕਿ ਬਣਦੀ ਆ।
ਸਹੀ ਗੱਲ ਹੈ।
ਸੋ ਬਾਕੀ ਇਹ ਹੈ ਜੀ, ਸੋ ਓਲੰਪਿਕ ਖੇਡਾਂ ਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ ਮਤਲਬ ਮਿਲੂਗਾ।
ਸਹੀ ਗੱਲ। ਹੂੰ ਹੂੰ
ਇਹਨਾਂ ਚੀਜ਼ਾਂ ਦੇ ਬਹੁਤ ਮਾਇਨੇ ਜਿਹੜੇ ਜਾਂਦੇ ਨੇ, ਤੇ ਇਹਦੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਓਲੰਪਿਕ ਦੇ ਉੱਤੇ ਇੱਕ ਪੋਡਕਾਸਟ ਵੀ ਕਰਾਂਗੇ ਤੇ ਕੋਸ਼ਿਸ਼ ਆ ਸਾਡੀ।
ਹਾਂਜੀ, ਬਿਲਕੁਲ ਕਰਨਾ ਬਣਦਾ।
ਤੇ ਤੁਸੀਂ ਪਰ ਕਹਿੰਦੇ ਹੁੰਦੇ ਨੇ ਕਿ sea7 australia ਨਾਲ ਜੁੜੇ ਰਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸਾਡੀ ਗੱਲਬਾਤ ਸ਼ੇਅਰ ਕਰ ਦਿਆ ਕਰੋ, ਤੇ ਇਸੇ ਤਰੀਕੇ ਨਾਲ ਹੀ ਆਪਾਂ ਗੱਲਬਾਤ ਸੰਵਾਦ ਰਚਾਉਂਦੇ ਰਵਾਂਗੇ।
ਹੂੰ
ਟਹਿਣਾ ਸਾਹਿਬ ਫਿਰ ਚੱਲੀਏ ਜੀ?
ਬਿਲਕੁਲ ਜੀ। ਹਾਂਜੀ, ਬਿਲਕੁਲ।
ਉਹ ਆਪਣਾ ਰੇਡੀਓ ਤੇ ਕਹਿੰਦੇ ਹੁੰਦੇ ਸੀ ਮਾਸਟਰ ਮੇਲਾ ਰਾਮ ਜੀ, ਚੱਲੀਏ ਜੀ ਫਿਰ, ਹੈ ਜੀ?
ਹਾਂਜੀ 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 ਹਾਂਜੀ, ਬਿਲਕੁਲ।
ਸੋ ਆਪਾਂ ਵੀ ਉਵੇਂ ਕਹਿੰਦੇ ਟਹਿਣਾ ਸਾਹਿਬ ਚੱਲੀਏ ਜੀ। ਸੋ ਇਹਦੇ ਨਾਲ ਹੀ ਅਗਲੇ ਹਫਤੇ ਫੇਰ ਮਿਲਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।